ਹਾਂਜੀ,
ਅਕਾਲੀ ਸਿਆਸਤ ਖੁਦ ਭੰਬਲ ਭੂਸੇ 'ਚ ਪਈ ਆ ਤੇ ਨਾਲ ਦੀ ਨਾਲ ਸਾਰਾ ਸਿੱਖ ਪੰਥ ਵੀ ਭੰਬਲ ਭੂਸੇ 'ਚ ਆ।
ਹਾਂ,
ਕੈਨੇਡਾ 'ਚ ਜੋ ਕੁਝ ਹੋ ਰਿਹਾ ਭਾਰਤ ਕੈਨੇਡਾ ਦੇ ਸਬੰਧਾਂ 'ਚ, ਸਭ ਤੋਂ ਜ਼ਿਆਦਾ ਅਫੈਕਟਡ ਅਸੀਂ ਪੰਜਾਬੀ ਹੋਵਾਂਗੇ ਤੇ ਪੰਜਾਬੀਆਂ 'ਚ ਵੀ ਗਾਂਹ ਅਸੀਂ ਸਿੱਖ ਹੋਵਾਂਗੇ।
ਕਿਉਂਕਿ ਪੰਜਾਬੀ ਬਹੁਤ ਗਿਣਤੀ 'ਚ ਇੱਥੇ ਨੇ।
ਸਿੱਖਾਂ ਨੂੰ ਦੁਨੀਆ ਭਰ ਦੇ ਵਿੱਚ ਬਦਨਾਮ ਕਰਨ ਦੀ ਵੀ ਇੱਕ ਸਕੀਮ ਚੱਲ ਰਹੀ ਸੀਗੇ ਤੇ ਟੈਰਰਿਸਟ ਨੇ, ਅੱਤਵਾਦੀ ਨੇ, ਸਾਡੇ 'ਚ ਕੁਝ ਲੋਕ ਹੋਣਗੇ ਜਿਹੜੇ ਇਸ ਪਾਸੇ ਤੁਰਦੇ ਆ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਤੇ ਹੁਣ ਤੇ ਸਿੱਧਾ ਹੀ ਅਮਿਤ ਸ਼ਾਹ ਵਰਗੇ ਇੱਕ ਤਾਕਤਵਰ ਮੰਤਰੀ ਦਾ, ਜਿਹੜਾ ਗ੍ਰਹਿ ਮੰਤਰੀ ਭਾਰਤ ਦਾ, ਉਹਦਾ ਨਾਮ ਬੋਲ ਰਿਹਾ ਕਿ ਜੋ ਕੁਝ ਘਟਨਾਵਾਂ ਇੱਥੇ ਹੋ ਰਹੀਆਂ ਉਹਦੇ ਪਿੱਛੇ ਉਹਨਾਂ ਦਾ ਹੱਥ ਆ।
ਆਰ ਐਸ ਐਸ ਨੇ, ਖਾਸ ਕਰਕੇ ਬੀਜੇਪੀ ਨੇ, ਇਹ ਹਰਿਆਣੇ ਚੋਂ ਕੁਝ ਸਟੂਡੈਂਟਸ ਨੇ ਜਿਹੜੇ ਆਪਣੇ ਸਕਾਲਰਸ਼ਿਪ ਤੇ ਇੱਥੇ ਭੇਜੇ ਹੋਏ ਨੇ ਤਾਂ ਕਿ ਉਹ ਖੁੜਦੁੰਦਬਾਜ਼ੀ ਕਰਨ ਤੇ ਇੱਥੇ ਜਿਹੜੇ ਲੜਾਈ ਝਗੜੇ ਹਿੰਦੂ ਸਿੱਖ ਦੀ ਜਿਹੜੀ ਡਿਵਾਈਡ ਆ ਉਹ ਕੀਤੀ ਜਾਵੇ। ਪੰਜਾਬੀਆਂ ਦਾ ਮਸਲਾ Punjab ਦਾ ਮਸਲਾ ਬਣਾ ਕੇ ਨਹੀਂ ਪੇਸ਼ ਕਰਨਗੇ ਜਾਂ ਲੜਾਈ ਨਹੀਂ ਲੜਨਗੇ ਤੇ ਉਦੋਂ ਤੱਕ ਇਹ ਗੱਲ ਜਿਹੜੀ ਹੈਗੀ ਆ ਉਹ ਬਣਨੀ ਨਹੀਂ ਹੈ।
ਇੰਨੀ ਤ੍ਰਾਸਦੀ ਤੋਂ ਬਾਅਦ ਹੁਣ ਅਸੀਂ ਜਿਹੜੀ ਸਟੇਜ ਤੇ ਖੜੇ ਆ, ਅੱਜ ਅਕਾਲੀ ਦਲ ਦੀ ਹੋਂਦ ਨਾ ਦੇ ਬਰਾਬਰ ਆ।
ਹੂੰ, ਬਿਲਕੁਲ
ਜਿਹੜੇ ਗਰੁੱਪ ਬਣੇ ਆ ਉਹਨਾਂ ਚ ਆਪੋ ਚ ਲੜਾਈਆਂ ਚੱਲ ਰਹੀਆਂ ਇੱਕ ਦੂਜੇ ਤੇ, ਪਰ ਜਿਹੜਾ ਪੰਥ ਹੈ ਉਹ ਕਿਸੇ ਨੂੰ ਵੀ ਇਸ ਵੇਲੇ ਮੂੰਹ ਲਾਉਣ ਨੂੰ ਤਿਆਰ ਨਹੀਂਗਾ।
ਨਹੀਂ ਤਿਆਰ ਹੈ।
ਕੱਲ ਦੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਚੋਣ ਦੋ ਦਿਨ ਪਹਿਲਾਂ ਹੋਈ ਆ, ਉਹਦੇ ਵਿੱਚ ਭਾਵੇਂ ਧਾਮੀ ਸਾਹਿਬ ਚਲੋ ਚੰਗੇ ਬੰਦੇ ਆ, ਵਕੀਲ ਵੀ ਨੇ, ਥੋੜੇ ਸੋਬਰ ਵੀ ਨੇ, ਤੇ ਉਹ ਜਿੱਤੇ ਆ।
ਹਾਂਜੀ,
ਉਹਦੇ ਤੋਂ ਬਾਅਦ ਅੱਜ ਸੁਖਬੀਰ ਬਾਦਲ ਹੋਰਾਂ ਦਾ ਵੀ ਕੱਲ ਇੱਕ ਬਿਆਨ ਆਇਆ, ਉਹਨਾਂ ਨੇ ਕਾਫੀ ਲੰਬਾ ਚੌੜਾ ਦਿੱਤਾ।
ਅੱਛਾ,
ਵਿਰਸਾ ਸਿੰਘ ਵਲਟੋਹਾ ਵਾਲੀ ਜਿਹੜੀ ਘਟਨਾਕ੍ਰਮ ਹੋਇਆ, ਬੀਬੀ ਜਗੀਰ ਕੌਰ ਵਾਲਾ ਜਿਹੜਾ ਹੋਇਆ ਕਿ ਲੋਕਾਂ ਦੀ ਜ਼ਮੀਰ ਮਰ ਗਈ ਆ ਮੈਂਬਰ ਦੀ, ਬੜੀ ਤਰ੍ਹਾਂ ਦੀ ਤੱਤੇ ਤੱਤੇ ਬਿਆਨ ਆ ਰਹੇ ਆ।
ਹੂੰ,
ਤੇ ਇਹ ਸਾਰੀ ਜਿਹੜੀ ਅੱਜ ਵਡਾਲਾ ਸਾਹਿਬ ਦਾ ਮੈਂ ਖਬਰਾਂ 'ਚ ਸਵੇਰੇ ਕਰ ਰਿਹਾ ਸੀਗਾ, ਵਡਾਲਾ ਸਾਹਿਬ ਵੀ ਕਹਿੰਦੇ ਕਿ ਸਿੱਖ ਪੰਥ ਨੂੰ ਹੈਰਾਨੀ ਆ। ਪਹਿਲੀ ਗੱਲ ਤਾਂ ਇਹ ਵੇਖਿਆ ਜਾਵੇ ਕਿ ਸ਼੍ਰੋਮਣੀ ਕਮੇਟੀ ਦੀ ਜਿਹੜੀ ਚੋਣ ਹੋਈ ਆ, ਇਹਦੇ ਵਿੱਚ ਪੰਥ ਦਾ ਕੋਈ ਦਖਲ ਹੈ ਸੀ? ਇਹ ਤਾਂ ਕੋਈ
ਨਹੀਂ ਕੋਈ ਦਖਲ ਨਹੀਂ ਸੀਗਾ। ਦੇਖੋ, ਇਹ ਜਿਹੜੇ ਮੈਂਬਰ ਚੁਣ ਕੇ ਆਏ ਹੋਏ ਨੇ, ਚਾਹੇ ਉਹ ਹੁਣ ਸੁਧਾਰ ਕਮੇਟੀ 'ਚ ਚਲੇ ਗਏ, ਚਾਹੇ ਉਹ ਸੁਖਬੀਰ ਬਾਦਲ ਦੇ ਨਾਲ ਨੇ, ਉਹ ਹੈ ਤਾਂ ਸਾਰੀ ਬਾਦਲ ਸਾਹਿਬ ਦੀ ਪ੍ਰੋਡਕਟ ਹੈ ਨਾ।
ਹੂੰ ਹਾਂਜੀ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਚੇਲੇ ਨੇ, ਉਹ ਚੇਲੇ ਬਾਲਕੇ ਨੇ ਕਹਿ ਲਓ ਜਾਂ ਉਹਨਾਂ ਦੇ ਪਾਲੇ ਹੋਏ ਨੇ, ਤੇ ਉਹਨਾਂ ਵਿੱਚ ਪੰਥਕ ਕਿੱਥੋਂ ਆ ਗਿਆ, ਹਨਾ?
ਹਾਂਜੀ।
ਇਹ ਤਾਂ ਜਦੋਂ ਬੀਬੀ ਜਗੀਰ ਕੌਰ ਜੀ ਚੰਨੂ ਮਾਜਰਾ ਬਿਆਨ ਦਿੰਦੇ ਸੀਗੇ, ਮੈਂ ਉਦੋਂ ਵੀ ਕਹਿੰਦੀ ਸੀਗੀ ਵੀ ਜਦੋਂ ਉਹ ਮੈਂ ਮੈਂ ਕੱਲ ਨਾ ਜਤਿੰਦਰ ਪੰਨੂ ਹੋਣਾ ਦਾ ਸੁਣ ਰਹੀ ਸੀਗੀ, ਉਹ ਕਹਿੰਦੇ ਕਿ ਮਤਲਬ ਇਹ ਬਈ ਉਹ ਗੱਲ ਕਰ ਰਹੇ ਸੀ, ਉਹ ਕਹਿੰਦੇ ਉਹ ਕਹਿੰਦੇ ਵੀ ਜ਼ਮੀਰਾਂ ਮਰ ਗਈਆਂ। ਉਹ ਕਹਿੰਦੇ ਜ਼ਮੀਰਾਂ ਅੱਜ ਥੋੜੀ ਮਰੀਆਂ ਨੇ, ਜ਼ਮੀਰਾਂ ਤਾਂ ਬਹੁਤ ਦੇਰ ਦੀਆਂ ਮਰੀਆਂ ਹੋਈਆਂ ਨੇ ਤੁਹਾਡੀਆਂ, ਹਨਾ।
ਹੂੰ
ਉਹ ਸਾਰੇ ਪੁਆਇੰਟ ਗਿਣੇ ਕਦੋਂ ਕਦੋਂ ਜ਼ਮੀਰਾਂ ਮਰੀਆਂ, ਹਨਾ।
ਹਾਂ ਹਾਂ
ਵੀ ਜੇ ਜ਼ਮੀਰਾਂ ਮਰੀਆਂ ਹੋਈਆਂ ਨਾ ਹੁੰਦੀਆਂ ਤਾਂ ਜਦੋਂ ਗਲਤ ਫੈਸਲੇ ਹੋ ਰਹੇ ਸੀ ਉਦੋਂ ਅੜਦੇ ਨੇ, ਉਦੋਂ ਉਦੋਂ ਕਿੱਥੇ ਸੁੱਤੇ ਸੀਗੇ?
ਫਿਰ ਉਦੋਂ ਕਿੱਥੇ ਸੁੱਤੇ ਸੀ?
ਉਦੋਂ ਇਹ ਆਪਣਾ ਪ੍ਰੋਟੈਸਟ ਕਰ ਸਕਦੇ ਸੀ, ਉਦੋਂ ਲੋਕਾਂ 'ਚ ਗੱਲ ਬਾਹਰ ਲਿਆ ਸਕਦੇ ਸੀ, ਉਦੋਂ ਤਾਂ ਸਾਰੇ ਕੋਆਪਰੇਟ ਕਰਦੇ ਰਹੇ। ਹੁਣ ਤਾਂ ਬੀਬੀ ਜਗੀਰ ਕੌਰ ਜਿੱਤਦੀ ਚਾਹੇ ਧਾਮੀ ਜਿੱਤਦਾ, ਉਹ
ਮਤਲਬ ਪੰਥ ਦਾ ਉਹ 'ਚ ਕੋਈ ਦਖਲ ਨਹੀਂ ਆ, ਉਹ ਤੇ ਉਹਨਾਂ ਦੇ ਚੇਲੇ ਚਾਟ ਕੇ ਆ ਜਿਹੜੇ ਸ਼੍ਰੋਮਣੀ ਕਮੇਟੀ 'ਚ ਬੈਠੇ ਆ।
ਕੋਈ ਦਖਲ ਨਹੀਂ ਹੈ, ਨਾ ਨਾ ਸਿੱਖ ਸੰਗਤ ਦਾ ਉਹਦੇ 'ਚ ਕੋਈ ਦਖਲ ਹੈ, ਨਾ ਪੰਥ ਦਾ ਉਹਦੇ ਵਿੱਚ ਕੋਈ ਦਖਲ ਹੈ, ਕਿਸੇ ਦਾ ਕੋਈ ਦਖਲ ਨਹੀਂ ਹੈ ਉਹਦੇ ਵਿੱਚ। ਉਹ ਐਸਜੀਪੀਸੀ ਦੇ ਚਾਰ ਇੱਧਰ ਨੇ, ਪੰਜ ਉੱਧਰ ਨੇ, ਉਹਨਾਂ ਨੂੰ ਕੋਈ ਫਰਕ ਨਹੀਂ।
ਅੱਛਾ ਡਾਕਟਰ ਸਾਹਿਬ, ਜਿਹੜੇ ਅਕਾਲੀ ਨੇ, ਚਾਹੇ ਉਹ ਸੁਧਾਰ ਲਹਿਰ ਵਾਲੇ ਨੇ, ਦੂਜੇ ਨੇ, ਜਾਂ ਈਵਨ ਜਿਹੜੇ ਗਰਮ ਧੜੇ ਨੇ, ਜਿਨ੍ਹਾਂ ਦੇ ਵਿੱਚ ਸਿਮਰਜੀਤ ਮਾਨ ਦਾ ਧੜਾ, ਹੋਰ ਕਈ ਤਰ੍ਹਾਂ ਦੇ ਕਈ ਐਲੀਮੈਂਟਸ ਤੁਰੇ ਫਿਰਦੇ ਆ, ਹੁਣ ਨਵਾਂ ਇੱਕ ਫਾਰਮੂਲਾ ਵੀ ਆਇਆ ਸੀ ਅੰਮ੍ਰਿਤਪਾਲ, ਇਹ ਸਾਰੇ ਆਪਣੇ ਆਪ ਨੂੰ ਪੰਥ ਦੱਸਦੇ ਆ।
ਹਾਂਜੀ,
ਪੰਥ ਦੀ ਪਰਿਭਾਸ਼ਾ ਹੈਗੀ ਕੀ? ਪੰਥ ਕੀ ਆ?
ਦੇਖੋ, ਜੇ ਜੇ ਇਹ ਆਪਣੇ ਆਪ ਨੂੰ ਪੰਥ ਇਹ ਆਪਣੇ ਆਪ ਨੂੰ ਪੰਥ ਦੱਸਦੇ ਨੇ, ਪਰ ਜਿਹੜਾ ਗੁਰੂ ਦਾ ਹੁਕਮ ਹੈ ਉਹਦਾ ਹੈਗਾ ਇੱਕ ਪੰਥ ਤੇ ਇੱਕ ਗ੍ਰੰਥ, ਫਿਰ ਏਕਾ ਕਿਉਂ ਨਹੀਂ ਕਰਦੇ?
ਹੂੰ ਹੂੰ
ਹਨਾ? ਪੰਥਕ ਜੇ ਤੁਸੀਂ ਹੈਗੇ ਹੋ ਫਿਰ ਪੰਥ ਤਾਂ ਸਮੁੱਚੇ ਚ ਹੋਣਾ ਚਾਹੀਦਾ ਨਾ, ਪੰਥ ਤਾਂ ਇੱਕ ਹੋਣਾ ਚਾਹੀਦਾ, ਕਿਸੇ ਇੱਕ ਧੜੇ ਦੀ ਦੂਜੇ ਦੇ ਨਾਲ ਬਣਦੀ ਹੈ। ਈਵਨ ਜਦੋਂ ਮਿਲੀਟੈਂਸੀ ਵੀ ਚੱਲ ਰਹੀ ਸੀ, ਤੁਸੀਂ ਤਾਂ ਮਤਲਬ ਉਸ ਇਲਾਕੇ ਨੂੰ ਬਿਲੋਂਗ ਕਰਦੇ ਹੋ, ਕਿੰਨੇ ਗਰੁੱਪ ਬਣੇ ਹੋਏ ਸੀਗੇ ਤੇ ਸਾਰਿਆਂ ਦਾ ਇੱਕ ਦੂਜੇ ਨਾਲ ਸਿਰ ਵੱਢਵਾਂ ਵੈਰ ਸੀਗਾ, ਹਨਾ।
ਹੂੰ
ਸੰਤ ਲੌਂਗੋਵਾਲ ਦੇ ਬੰਦਿਆਂ ਨੂੰ ਭਿੰਡਰਾਂ ਵਾਲੇ ਦੇ ਬੰਦਿਆਂ ਤੋਂ ਡਰ ਲੱਗਦਾ ਸੀ, ਭਿੰਡਰਾਂ ਵਾਲੇ ਦੇ ਬੰਦੇ ਨੇ ਜਿਹੜੇ ਉਹ ਹਾਂ ਹਾਂ ਬੱਬਰ ਬੱਬਰਾਂ ਨਾਲ ਨਹੀਂ ਸੀ ਬਣਦੀ, ਕਿੰਨਾ ਇੱਕ ਦੂਜੇ ਦੇ ਪੋਤੜੇ ਵੀ ਉਧੇੜਦੇ ਸੀ, ਇੱਕ ਦੂਜੇ ਦੇ ਬੰਦਿਆਂ ਨੂੰ ਮਾਰਦੇ ਵੀ ਸੀਗੇ।
ਉਦੋਂ ਆਪਾਂ ਸੁਣਦੇ ਆਏ ਆ ਟਕਸਾਲ ਤੇ ਬੱਬਰਾਂ ਦਾ ਜੋ ਝਗੜੇ ਹੁੰਦੇ ਨੇ। ਹੂੰ।
ਭਈ ਜੇ ਤੁਸੀਂ ਪੰਥ ਕਹੋਗੇ ਫਿਰ ਪੰਥ ਵਾਂਗੂ ਚੱਲੋ, ਹੈ ਨਾ, ਫਿਰ ਤਾਂ ਇੱਕ ਗ੍ਰੰਥ ਇੱਕ ਪੰਥ ਵਾਲੀ ਗੱਲ ਹੋਣੀ ਚਾਹੀਦੀ ਹੈ ਨਾ। ਫਿਰ ਤੁਸੀਂ ਮਤਲਬ
ਅੱਛਾ ਡਾਕਟਰ ਸਾਹਿਬ, ਅੱਜ ਵੀ ਖਬਰਾਂ ਲੱਗਦੀਆਂ ਨੇ ਨਾ, ਜਦੋਂ ਖਬਰ ਇਹੋ ਹੀ ਲੱਗਦੀ ਆ ਕਿ ਅਕਾਲੀ ਦਲ ਨੂੰ ਪੰਥ ਨੇ ਦਰਕਰਾਰ ਕਰ ਪਾਸੇ ਕਰ ਦਿੱਤਾ, ਸੁਧਾਰ ਲਹਿਰ ਵਾਲਿਆਂ ਨੂੰ ਪੰਥ ਮੰਨਦਾ।
ਹਾਂਜੀ
ਮੈਂ ਤਾਂ ਹੀ ਤੁਹਾਨੂੰ ਪੁੱਛਦਾ ਵੀ ਪੰਥ ਹੈਗਾ ਕਿੱਥੇ, ਬੈਠਾ ਕਿੱਥੇ ਆ?
ਪੰਥ ਨੇ ਪੰਥ ਦੀ ਉੱਥੇ ਵੋਟ ਕਿੱਥੇ ਸੀ?
ਹਾਂ
ਦੇਖੋ ਜਿਹੜੀਆਂ ਐਸਜੀਪੀਸੀ ਦੇ ਅੰਦਰ ਵੋਟਾਂ ਪਈਆਂ ਧਾਮੀ ਤੇ ਜਗੀਰ ਕੌਰ ਦੇ ਹੱਕ 'ਚ ਜਾਂ ਖਿਲਾਫ, ਉਹਨਾਂ ਵਿੱਚ ਪੰਥ ਦੀ ਦਖਲ ਅੰਦਾਜ਼ੀ ਕਿੱਥੇ ਸੀ? ਇਹ ਤਾਂ ਜਦੋਂ ਐਸਜੀਪੀਸੀ ਦੀਆਂ ਜਨਰਲ ਇਲੈਕਸ਼ਨ ਹੁੰਦੀ ਉਦੋਂ ਵੀ ਸਾਰੇ ਸਿੱਖ ਨਹੀਂ ਬਣੇ ਹੋਏ ਹੁੰਦੇ ਹੈਗੇ ਵੋਟਰ, ਹੈ ਨਾ, ਚੁਣਵੇਂ ਲੋਕ ਥੋੜੇ ਬਹੁਤੇ ਹੀ ਬਣੇ ਹੁੰਦੇ ਆ।
ਹੂੰ ਹੂੰ ਫੇਰ ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਸਿੱਖ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਸ਼੍ਰੋਮਣੀ ਕਮੇਟੀ?
ਹਾਂ, ਇਹ ਨਾ ਕੋਈ ਨੁਮਾਇੰਦਗੀ ਨਹੀਂ, ਕੋਈ ਇਸ ਵੇਲੇ ਕੋਈ ਵੀ ਕਮੇਟੀ ਹੈ ਜਿਹੜੀ ਸ਼੍ਰੋਮਣੀ ਕਮੇਟੀ ਠੀਕ ਹੈ ਦਰਬਾਰ ਸਾਹਿਬ ਦੀ ਗੁਰਦੁਆਰਿਆਂ ਦੀ ਸੰਭਾਲ ਵਾਸਤੇ ਹੈ ਨਾ, ਉਹ ਵੀ ਕਿੰਨੀਆਂ ਬਣ ਗਈਆਂ, ਹਿਮਾਚਲ ਦੀ ਵੀ ਅਲੱਗ ਹੋ ਜਾਣੀ ਹੈ, ਹਰਿਆਣੇ ਦੀ ਅਲੱਗ ਹੋ ਗਈ, ਦਿੱਲੀ ਦੀ ਅਲੱਗ ਹੈ। ਇਹ ਤਾਂ ਗੁਰਦੁ ਇਹ ਹੁਣ ਸਾਰੇ ਸਿੱਖਾਂ ਨੂੰ ਰਿਪਰੈਜ਼ੈਂਟ ਨਹੀਂ ਕਰਦੇ। ਹਾਂ, ਤੇ ਉਹ ਪੰਥ ਵਾਲੀ ਜਿਹੜੀ ਕੋਈ ਵੀ ਗੱਲ ਹੈ ਨਾ ਉਹ ਅਕਾਲੀ ਦਲ 'ਚ ਹੈ, ਨਾ ਜਿਹੜੇ ਰੌਲਾ ਪਾਉਂਦੇ ਨੇ ਉਹਨਾਂ ਦੇ ਵਿੱਚ ਹੈ। ਜਾਂ ਚਲੋ ਅਕਾਲੀ ਦਲ ਨੂੰ ਕੱਢੋ ਪਾਸੇ, ਜਿਹੜੇ ਬਾਹਰ ਨੇ ਉਹੀ ਆਪਸ ਵਿੱਚ ਏਕਾ ਕਰ ਲੈਣ ਹੁਣ ਵੀ ਆਹ ਹੈ ਪੰਥ ਤੇ ਅਸੀਂ ਆਹ ਗੱਲ ਹੋਣ ਦੇਣੀ ਆ, ਨਹੀਂ ਹੋਣ ਦੇਣੀ ਹੈਗੀ।
ਹੂੰ ਹੂੰ ਹੁਣ ਤੇ ਡਾਕਟਰ ਸਾਹਿਬ ਇਹ ਬਣਿਆ ਪਿਆ, ਦਿੱਲੀ ਵਾਲੇ ਜਿਹੜਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਾ ਪੰਥ ਆ, ਉਹ ਬੀਜੇਪੀ ਦੇ ਪਿਛਲਾ ਬਣਿਆ ਪਿਆ ਹੈ।
ਬਿਲਕੁਲ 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 ਹਾਂ। ਹੁਣ ਦੇਖੋ ਉਹ ਦਿੱਲੀ ਵਾਲਿਆਂ ਦਾ ਤਾਂ ਮੈਂ ਨਾ ਦਿੱਲੀ ਕਲਾਸਾਂ ਲਾਉਣ ਜਾਂਦੀ ਰਹੀ ਹਾਂ।
ਪਹਿਲਾਂ
ਅਸੀਂ ਜਦੋਂ ਡਾਕਟਰ ਜਸਪਾਲ ਸਿੰਘ ਸੀਗੇ ਸੈਕਟਰੀ ਸੀ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਤੇ ਉਹਨਾਂ ਨੇ ਆ ਕੇ ਰਿਕੁਐਸਟ ਕੀਤੀ ਸੀ ਕਿ ਤੁਸੀਂ ਸਾਡੇ ਗ੍ਰੰਥੀ ਸਿੰਘਾਂ ਵਾਸਤੇ, ਸਾਡੇ ਜਿਹੜੇ ਉੱਥੇ ਕਰਮਚਾਰੀ ਨੇ ਉਹਨਾਂ ਦੇ ਵਾਸਤੇ ਤੁਸੀਂ ਉੱਥੇ ਗੁਰਮਤਿ ਕਾਲਜ ਖੋਲੋ, ਡਿਪਲੋਮਾ ਇਨ ਡਿਵਿਨਿਟੀ ਅਸੀਂ ਸ਼ੁਰੂ ਕੀਤਾ, ਡਿਪਲੋਮਾ ਇਨ ਡਿਵਿਨਿਟੀ ਸ੍ਰੀ ਗੁਰੂ ਗ੍ਰੰਥ ਸਾਹਿਬ।
ਹਾਂਜੀ,
ਅਸੀਂ ਪਹਿਲਾਂ ਡਿਪਲੋਮੇ ਤੋਂ ਫਿਰ ਐਮਏ ਵੀ ਸ਼ੁਰੂ ਕਰ ਲਈ ਸੀ। ਉਹ ਸਾਡੇ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਸੀ ਕਿਉਂਕਿ ਅਸੀਂ ਇਨੀਸ਼ੀਏਟ ਕੀਤਾ ਸੀ ਵੀ ਸੀਸੀ ਰਾਹੀਂ ਪੜ੍ਹਾਈਏ ਲੋਕਾਂ ਨੂੰ। ਤੇ ਉਹ ਫਿਰ ਦੋ ਵਾਰੀ ਸਾਲ ਚ ਕਲਾਸਾਂ ਲੱਗਦੀਆਂ ਸੀਗੀਆਂ, ਮੈਂ ਆਪਣੀ ਟੀਮ ਲੈ ਕੇ ਜਾਂਦੀ ਹੁੰਦੀ ਸੀਗੀ। ਤੇ ਉਦੋਂ ਕੁਦਰਤੀ ਸਾਡਾ ਉੱਥੇ ਸੀਸਗੰਜ ਸਾਹਿਬ ਸਾਡਾ ਹੁੰਦਾ ਸੀਗਾ, ਮਾਤਾ ਸੁੰਦਰੀ ਕਾਲਜ ਦੇ ਵਿੱਚ ਕਲਾਸਾਂ ਲੱਗਦੀਆਂ ਸੀ, ਠਹਿਰਾਓ ਉੱਥੇ ਹੁੰਦਾ ਸੀ। ਤੇ ਉਦੋਂ ਮੈਂ ਸੁਣਦੀ ਆਈ ਹਾਂ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਜੇ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ ਤਾਂ ਉਹ ਪ੍ਰੋ ਕਾਂਗਰਸੀ ਨੇ, ਉਹ ਦੇਖ ਲੈਂਦੇ ਵੀ ਹੁਣ ਕਿਹੜਾ ਆ ਰਿਹਾ, ਉਹ ਉਧਰ ਹੀ ਝੁਕ ਜਾਂਦੇ ਨੇ। ਸੋ ਦਿੱਲੀ ਵਾਲਿਆਂ ਦਾ ਤਾਂ ਧਾਰਮਿਕ ਤੌਰ ਤੇ ਜੇ ਤੁਸੀਂ ਕਹੀਏ ਇਸ ਪੱਖੋਂ ਕੋਈ ਦੀਨ ਇਮਾਨ ਨਹੀਂ ਹੈ ਕਿ ਉਹਨਾਂ ਨੇ ਮੰਨ ਲਓ ਕਾਂਗਰਸ ਨਾਲ ਜਾਣਾ ਕਿ ਬੀਜੇਪੀ ਨਾਲ ਜਾਣਾ।
ਕਿਉਂਕਿ ਬਿਜ਼ਨਸ ਕਲਾਸ ਦੀ ਰਹਿਨਮਾਈ ਕਰਦੇ ਤਾਂ ਕਰਕੇ।
ਬਿਲਕੁਲ ਹਾਂ, ਉਹ ਸਾਰੇ ਨਹੀਂ, ਉਹਨਾਂ ਨੂੰ ਪਤਾ ਨਹੀਂ ਐਵੇਂ ਲੱਗਦਾ ਵੀ ਜੇ ਅਸੀਂ ਦਿੱਲੀ 'ਚ ਬੈਠੇ ਅਸੀਂ ਤਾਂ ਸੁਰੱਖਿਅਤ ਹਾਂ, ਹਾਲਾਂਕਿ ਸੁਰੱਖਿਅਤ ਕੀ ਆ ਉਹ ਆਪਾਂ ਦੇਖੀਏ ਵੀ ਇੰਦਰਾ ਗਾਂਧੀ ਦੇ ਉਹ ਤੋਂ ਕਤਲ ਤੋਂ ਬਾਅਦ ਕੀ ਕੁਛ ਹੋਇਆ, ਤੇ ਕੋਈ ਏਦਾਂ ਨਾ ਕਾਂਗਰਸ ਨੇ ਕੋਈ ਉਹਨਾਂ ਨੂੰ ਸੁਰੱਖਿਆ ਦਿੱਤੀ ਹੈ ਨਾ ਬੀਜੇਪੀ ਨੇ ਦੇਣੀ ਹੈ, ਜੇ ਗਾਂਹ ਨੂੰ ਵੀ ਕੋਈ ਗੱਲ ਹੋ ਜੇ।
ਕਤਲ ਵੇਲੇ ਕੀ ਕੁਝ ਹੋਇਆ,
ਮੁੜ ਕੇ ਦੇਖਿਆ।
ਬੀਜੇਪੀ ਸ਼ਾਨਾ ਬਸ਼ਾਨਾ ਸ਼ਾਮਲ ਸੀ ਡਾਕਟਰ ਸਾਹਿਬ ਉਸ ਘਟਨਾ ਕਰ, ਕੱਲੀ ਕਾਂਗਰਸ ਥੋੜੀ ਸੀ ਉੱਥੇ।
ਹਾਂ ਹਾਂ ਬਿਲਕੁਲ, ਲੀਡ ਭਾਵੇਂ ਕਾਂਗਰਸ ਕਰ ਰਹੀ ਸੀ, ਬੀਜੇਪੀ ਦੀ ਪੂਰੀ ਹੰਡਰਡ ਪਰਸੈਂਟ ਨਾਲ ਸੀਗੀ, ਸਹਿਮਤੀ ਸੀਗੀ ਉਹਨਾਂ ਦੀ।
ਹੂੰ, ਸਹਿਮਤੀ ਸੀ ਉਹਨਾਂ ਦੀ, ਬਿਲਕੁਲ।
ਸੋ ਉਹ ਏਦਾਂ ਸੋਚਦੇ ਆ ਵੀ ਸ਼ਾਇਦ ਮੈਂ ਤਾਂ ਇਹੀ ਸੋਚੂੰਗੀ ਵੀ ਕਿ ਬਿਜ਼ਨਸ ਕਲਾਸ ਹੋਣ ਕਰਕੇ ਹੀ ਹੈ ਕਿ ਵੀ ਸਾਡੀ ਬਿਜ਼ਨਸ ਤਾਂ ਸੁਰੱਖਿਅਤ ਹੈ ਜੇ ਅਸੀਂ ਜਿਹੜੀ ਸੈਂਟਰ 'ਚ ਗਵਰਨਮੈਂਟ ਆ ਉਹਦੇ ਨਾਲ ਲੱਗੇ ਹੋਏ ਹਾਂ।
ਅੱਛਾ, ਤੇ ਡਾਕਟਰ ਸਾਹਿਬ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀਆਂ ਹੁਣ ਅਕਾਲੀ ਸਫਾਂ 'ਚ ਇਹ ਸਾਰਾ ਕੁਝ ਹੋਇਆ, ਇਹਦੇ ਵਿੱਚ ਵੀ ਇਹੋ ਬਿਮਾਰੀ ਆਣ ਵੜੀ ਕਿ ਕਿਉਂਕਿ ਸਾਡੀ ਲੀਡਰਸ਼ਿਪ ਵੱਡੇ ਵੱਡੇ ਬਿਜ਼ਨਸ ਅਦਾਰੇ ਚਲਾਉਣ ਵਾਲੇ ਲੋਕ ਬਣ ਗਏ?
ਬਿਲਕੁਲ ਵੱਡੇ ਪਰਿਵਾਰ ਨੂੰ ਚਾਹੇ ਉਹ,
ਜਦੋਂ ਤੱਕ ਤੇ ਜਦੋਂ ਤੱਕ ਤੇ ਮੋਹਨ ਸਿੰਘ ਤੋੜ ਵਰਗੇ ਉਹ ਜਿਹੜੇ ਪੇਂਡੂ ਕਲਚਰ ਚੋਂ ਆਏ ਲੋਕ ਸੀ, ਦੋ ਦੋ ਢਾਈ ਢਾਈ ਕਿੱਲਿਆਂ ਦੇ ਮਾਲਕ ਸੀ ਤੇ ਉਹ ਲੜਾਈਆਂ ਲੜਦੇ ਰਹੇ, ਉਦੋਂ ਤੱਕ ਤੇ ਪੰਥ ਦੀ ਰਹਿਨਮਾਈ ਹੁੰਦੀ ਰਹੀ।
ਹਾਂਜੀ ਹਾਂਜੀ
ਤੇ ਜਦੋਂ ਹੁਣ ਜਦੋਂ ਹੁਣ ਵੱਡੇ ਵੱਡੇ ਬਿਜ਼ਨਸ ਘਰਾਣੇ ਆ ਕੇ ਲੀਡਰ ਘਰ ਬਣ ਗਏ ਸਾਡੇ, ਜਿਨ੍ਹਾਂ ਚ ਬਾਦਲ ਧੜਾ ਦੇ ਲੀਡਰ ਆ, ਈਵਨ ਦੋ ਦੂਜੇ ਵੀ ਜਿੰਨੇ ਲੀਡਰ।
ਹਾਂ, ਹੁਣ ਕੋਈ ਪੰਥ ਦੀ ਰਹਿਨੁਮਾਈ ਨਹੀਂ। ਮੈਂ ਸਾਰੇ ਜਾਇਦਾਦਾਂ ਬਣਾਈ ਬੈਠੇ ਨੇ, ਸਾਰਿਆਂ ਦੀਆਂ ਬਥੇਰੀਆਂ ਪ੍ਰਾਪਰਟੀਆਂ ਨੇ, ਉਹ ਕੋਈ ਲੋਕਾਂ ਦੀ ਨੁਮਾਇੰਦਗੀ ਨਹੀਂ ਕਰਦੇ ਹਨਾ, ਉਹ ਤਾਂ ਬਸ ਆਪਣੀ ਪੋਲੀਟੀਕਲ ਲੜਾਈ ਲੜਦੇ ਨੇ ਪਾਵਰ ਦੇ ਵਿੱਚ ਰਹਿਣ ਦੇ ਲਈ।
ਹਾਂਜੀ, ਹੂੰ
ਜੇ ਉਹ ਕਹਿਣ ਵੀ ਅਸੀਂ ਸਿੱਖਾਂ ਦੀ ਰਿਪਰੈਜ਼ੈਂਟੇਟਿਵ ਕਲਾਸ ਹਾਂ ਜਾਂ ਅਸੀਂ Punjab ਦੇ ਕਿਸੇ ਹਿੱਤਾਂ ਨੂੰ ਅਪਣਾਇਆ, ਕੋਈ ਗੱਲ ਨਹੀਂ ਹੈ। ਇੰਨੇ ਵੀਹ ਸਾਲ ਬਾਦਲ ਸਾਹਿਬ ਅਲਾਇੰਸ ਦੇ ਵਿੱਚ ਬੀਜੇਪੀ ਦੇ ਨਾਲ ਸਰਕਾਰਾਂ ਬਣਾਉਂਦੇ ਰਹੇ ਨੇ, ਕੋਈ Punjab ਦੀ ਜਿਹਦੇ ਪਿੱਛੇ ਐਡੇ ਐਡੇ ਮੋਰਚੇ ਲਵਾਏ, ਮਿਲੀਟੈਂਸੀ ਆਈ, ਲੋਕੀ ਮਰਵਾਤੇ, ਪੂਰੀ ਇੱਕ ਜਨਰੇਸ਼ਨ ਪੀੜ੍ਹੀ ਸਾਡੀ ਸਾਫ਼ ਕਰਤੀ, ਕੋਈ ਇੱਕ ਵੀ ਮੰਗ ਉਹਨਾਂ ਨੇ ਮਨਵਾਈ? ਉਹ ਕਿਤੇ ਚੰਡੀਗੜ੍ਹ ਨਹੀਂ ਲੈ ਸਕੇ, ਉਹਨਾਂ ਨੇ ਪੰਜਾਬੀ ਬੋਲਦੇ ਇਲਾਕੇ ਨਹੀਂ ਲਏ, ਉਹਨਾਂ ਨੇ ਆਪਣੇ ਪਾਣੀਆਂ ਨੂੰ ਨਹੀਂ ਸਾਂਭ ਸਕੇ ਜਿਹਦੀ ਇਸ ਵੇਲੇ Punjab ਨੂੰ ਸਭ ਤੋਂ ਵੱਧ ਜ਼ਰੂਰਤ ਹੈ।
ਹੂੰ
ਕਿ ਵੀ ਦੁਨੀਆ ਭਰ ਦੇ ਵਿੱਚ ਰਿਪੇਰੀਅਨ ਲਾ ਦੇ ਹਿਸਾਬ ਨਾਲ ਪਾਣੀ ਜਿਹੜਾ ਦਿੱਤਾ ਜਾਂਦਾ, ਤੇ Punjab ਦੇ ਖੇਤ ਸੁੱਕੇ ਪਏ ਨੇ, ਇੰਨਾ ਡੂੰਘਾ ਹਰ ਵਾਰੀ ਬੋਰ ਲੋਕੀ ਡੂੰਘੇ ਕਰਦੇ ਆ ਤੇ ਪਾਣੀ ਜਿਹੜਾ ਉਹ ਰਾਜਸਥਾਨ ਤੇ ਹਰਿਆਣੇ ਨੂੰ ਜਾ ਰਿਹਾ, ਦਿੱਲੀ ਨੂੰ ਮੁਫਤ ਪਾਣੀ ਜਾ ਰਿਹਾ, ਉਹਦਾ ਕੋਈ ਹਰਜਾਨਾ ਵੀ ਨਹੀਂ ਦਿੱਤਾ ਜਾ ਰਿਹਾ।
ਇਹਨਾਂ ਦੇ।
ਇਹਦੇ ਤੇ ਵੀ ਸਾਡੀ ਰਾਏ ਵੰਡੀ ਹੋਈ ਹੈ ਡਾਕਟਰ ਸਾਹਿਬ, ਬੜਾ ਵਿਦਵਾਨਾਂ ਦੀ ਆਪੋ ਆਪਣੀ ਰਾਏ ਆ। ਮੈਂ ਪਿਛਲੇ ਦਿਨੀ ਪਟਿਆਲੇ ਉਹ ਆਪਣੇ ਨਰਿੰਦਰ ਸੰਧੂ ਨਾਲ ਗੱਲ ਕਰਕੇ ਆਇਆ, ਤੁਸੀਂ ਪਹਿਲਾਂ ਵੀ ਗੱਲ ਛੇੜੀ ਸੀ ਨਹਿਰ ਵਾਲੀ, ਤੇ ਉਹ ਉਹਨਾਂ ਦਾ ਆਪਣਾ ਵਿਊ ਆ।
ਹਾਂਜੀ,
ਉਹ ਕਹਿੰਦੇ ਆ ਕਿ ਜਿੰਨੇ ਜਿੰਨੇ ਆਪਣੇ ਐਕਸਪਰਟ ਪਾਣੀਆਂ ਦੇ ਨੇ ਨਾ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੇਂਦਰ ਦੀ ਬੋਲੀ ਦੂਜੀ ਭਾਸ਼ਾ 'ਚ ਬੋਲਦੇ ਆ। ਉਹ ਕਹਿੰਦੇ ਵੀ ਅਸਲੀ ਲੜਾਈ ਤੇ ਇਹ ਆ ਵੀ ਪਾਣੀਆਂ ਦੀ ਮਾਲਕੀ ਦਾ ਅਧਿਕਾਰ ਕਿਹਦੇ ਕੋਲ ਆ, ਪਹਿਲਾਂ ਉਹ ਤੇ ਤੈਅ ਹੋਵੇ ਫੇਰ ਹੀ ਅਸੀਂ ਕਹਾਂਗੇ ਕਿਹਨੂੰ ਦੇਣਾ ਕਿਹਨੂੰ।
ਉਹ ਹਾਂ ਨਹੀਂ, ਦੇਖੋ ਮਾਲਕੀ ਦਾ ਜਿੱਥੋਂ ਦਰਿਆ ਨਿਕਲਦੇ ਨੇ, ਜਿੱਥੇ ਦਰਿਆ ਵਗਦੇ ਨੇ, ਉਹ ਕੁਦਰਤੀ ਹੈ ਕਿ Punjab ਦੀ ਮਲਕੀਅਤ ਹੈ, ਕਿਉਂਕਿ ਰਿਪੇਰੀਅਨ ਕਾਨੂੰਨ ਹੈ ਜਿਹੜਾ ਉਹਦਾ ਆਲ ਓਵਰ ਦੀ ਵਰਲਡ ਮੰਨਿਆ ਜਾਂਦਾ ਕਿ ਹਾਂ ਇਹ ਇਹਨਾਂ ਇਹ ਮੈਨੂੰ ਨਹੀਂ ਲੱਗਦਾ ਨੀਅਰ ਫਿਊਚਰ 'ਚ ਇਹਨਾਂ ਨੂੰ।
ਪਰ ਅਕਸਰ ਗਲਤੀਆਂ ਇੰਨੀਆਂ ਕਰ ਲਈਆਂ ਨਾ ਇਹਨਾਂ ਨੇ, ਜਿਹੜਾ ਸੁਪਰੀਮ ਕੋਰਟ ਤੋਂ ਦੁਬਾਰਾ ਸਿੰਘ ਤੋਂ ਕੇਸ ਵਾਪਸ ਲੈ ਲਿਆ, ਉਸ ਤੋਂ ਬਾਅਦ ਸੁਪਰੀਮ ਕੋਰਟ ਗੱਲ ਸੁਣਨ ਨੂੰ ਤਿਆਰ ਨਹੀਂ।
ਹਾਂ, ਇਹ ਉਹੀ ਹੈ ਨਾ, ਦੇਖੋ
ਹੁਣ ਵੀ ਸੁਪਰੀਮ ਕੋਰਟ ਇੱਕੋ ਗੱਲ ਕਰੀ ਜਾਂਦੀ, ਪਹਿਲਾਂ ਨਹਿਰ ਬਣਾਓ ਬਾਕੀ ਗੱਲ ਬਾਅਦ ਚ ਕਰਾਂਗੇ।
ਨਹੀਂ ਜੇ ਇਹ ਇਮਾਨਦਾਰੀ ਨਾਲ ਲੜਦੇ ਤੇ ਰਿਪੇਰੀਅਨ ਕਾਨੂੰਨ ਨੂੰ ਅੱਗੇ ਲਿਆਉਣ ਵੀ ਕਿਉਂ ਕਿਉਂ ਬਈ ਮਤਲਬ ਅਸੀਂ ਨਹਿਰ ਬਣਾਈਏ, ਹਨਾ।
ਭਾਈ ਕਿਉਂ ਬਣਾਓ? ਹਾਂ ਅੱਛਾ ਹੁਣ
ਉਹ ਸਿੰਸੀਅਰ ਹੈ ਹੀ ਨਹੀਂ, ਉਹ ਆਪਣੀ ਪਾਵਰ ਲਈ ਸਿੰਸੀਅਰ ਨੇ, Punjab ਲਈ ਕੋਈ ਸਿੰਸੀਅਰ ਨਹੀਂ ਹੈਗਾ। ਪੰਥ ਦੀ ਗੱਲ ਤਾਂ ਛੱਡੋ ਤੁਸੀਂ।
ਅੱਛਾ ਮੈਨੂੰ ਨਰਿੰਦਰ ਸਿੰਘ ਸੰਧੂ ਨਾਲ ਮੈਂ ਇੰਟਰਵਿਊ ਕੀਤੀ ਹੈ, ਸਾਡੇ ਦਰਸ਼ਕ ਉਹ ਇੰਟਰਵਿਊ ਵੇਖ ਸਕਦੇ ਆ, ਕਹੋ ਤੇ ਅਸੀਂ ਇਹਦੇ ਵਿੱਚ ਉਹਦਾ ਲਿੰਕ ਵੀ ਪਾ ਦਿਆਂਗੇ ਥੱਲੇ। ਉਹਦੇ ਵਿੱਚ ਮੈਨੂੰ ਕੁਝ ਗੱਲਾਂ ਉਹਨਾਂ ਦੀਆਂ ਬੜੀਆਂ ਚੰਗੀਆਂ ਲੱਗੀਆਂ। ਮੈਂ ਨਹੀਂ ਮੰਨਦਾ ਕਿ ਉਹ ਬਹੁਤ ਵੱਡੇ ਐਕਸਪਰਟ ਨੇ, ਪਰ ਉਹਨਾਂ ਨੇ ਕਿਹਾ ਕਿ ਇਹਦਾ ਹੱਲ ਹੈ।
ਹਾਂਜੀ
ਮੈਂ ਉਹਨਾਂ ਨੂੰ ਕੁਐਸਚਨ ਕੀਤਾ ਸੀਗਾ ਕਿ ਜੇ ਹਰਿਆਣਾ Punjab ਇਕੱਠੇ ਰਹਿੰਦੇ ਤੇ ਤਾਂ ਵੀ ਤੇ ਅਸੀਂ ਪਾਣੀ ਹਰਿਆਣੇ ਨੂੰ ਦੇਣਾ ਸੀ ਨਾ, ਉਹਦੇ Punjab ਹੀ ਹੋਣਾ ਸੀਗਾ, ਤੇ ਜੇ ਆਪਾਂ ਹੁਣ ਦੇ ਦਈਏ ਤੇ ਕੀ ਨੁਕਸਾਨ ਆ? ਉਹ ਕਹਿੰਦੇ ਸਾਡਾ ਕੋਈ ਇਤਰਾਜ਼ ਹੀ ਨਹੀਂ, ਹਰਿਆਣਾ ਦਾ ਹੱਕਦਾਰ ਬਣਦਾ ਤੇ ਉਹਦੇ ਨਾਲ ਵੰਡ ਕੀਤੀ ਵੀ ਆ ਸੱਠ ਚਾਲੀ ਵਾਲੀ ਜਿੱਦਾਂ ਹੁੰਦੀ ਆ, ਤੇ ਸਾਨੂੰ ਉਹਦਾ ਕੋਈ ਪ੍ਰੋਬਲਮ ਨਹੀਂ ਗੀ।
ਹਾਂ
ਪਰ ਕੇਂਦਰ ਦੀ ਦੂਹਰੀ ਨੀਤੀ ਆ ਕਿ ਜਦੋਂ ਰਿਪੇਰੀਅਨ ਸਿਧਾਂਤ ਦੀ ਗੱਲ ਕਰਦੇ ਆ, Punjab ਦੇ ਰਿਪੇਰੀਅਨ ਦੇ ਸਿਧਾਂਤ ਮੰਨੇ ਨਹੀਂ ਗਏ ਤੇ ਜਮਨਾ ਨਦੀ ਦਾ ਰਿਪੇਰੀਅਨ ਸਿਧਾਂਤ ਮੰਨ ਲਿਆ ਗਿਆ।
ਮੰਨ ਲਿਆ ਸਾਂਝੀ ਨਹੀਂ, ਇਹ ਗੱਲ ਤਾਂ ਹੋਰ ਵੀ ਐਕਸਪਰਟ ਕਹਿੰਦੇ ਨੇ, ਇਕੱਲੀ ਉਹਨਾਂ ਨੇ ਨਹੀਂ ਕਹੀ, ਹੋਰ ਵੀ ਕਹਿੰਦੇ ਨੇ ਕਿ ਜਿਹੜੀ ਯਮਨਾ ਲਿੰਕ ਐਸ ਵਾਈ ਐਲ ਦੀ ਅਸੀਂ ਗੱਲ ਕਰਦੇ ਹਾਂ, ਉਹਦੇ ਵਿੱਚ ਯਮਨਾ ਤੇ ਉਹਦਾ ਪਾਣੀ ਗੰਗਾ ਦਾ ਹੋਣਾ ਚਾਹੀਦਾ, ਉਹ ਉੱਥੋਂ ਵੀ ਆਉਣਾ ਚਾਹੀਦਾ ਇੱਧਰ ਨੂੰ, ਨਾ ਕਿ ਇਹ ਇਹ ਸੀ, ਇਹ ਨਹੀਂ ਹੈ ਵੀ ਸਤਲੁਜ ਦਾ ਪਾਣੀ ਉੱਧਰ ਨੂੰ ਜਾਵੇ।
ਜੇ ਸਾਡੀ ਸਾਂਝੀ ਸੀਗੀ ਹੂੰ ਆ ਜਮਨਾ ਦਾ ਵੀ ਸਾਡਾ ਅਧਿਕਾਰ ਬਣਦਾ। ਅੱਛਾ ਦੂਜੀ ਗੱਲ ਉਹਨਾਂ ਨੇ ਇੱਕ ਹੋਰ ਕਹੀ, ਮੈਂ ਕਿਹਾ ਫਿਰ ਆਂਦੇ ਆ ਜੀ ਜਿਹੜਾ ਰਾਜਸਥਾਨ ਆ, ਜਦੋਂ ਪੈਪਸੂ ਸਟੇਟ ਹੁੰਦੀ ਸੀਗੀ ਤੇ ਉਦੋਂ ਮਹਾਰਾਜਾ ਭੁਪਿੰਦਰ ਸਿੰਘ ਨੇ ਪੈਪਸੂ ਸਟੇਟ ਤੋਂ ਵੀ ਪਹਿਲਾਂ ਜਦੋਂ ਕਿੰਗਡਮ ਸੀ ਤੇ ਇਹਨਾਂ ਤੋਂ ਬਹੁਤ ਖੁਸ਼ ਹੋਏ ਵੀ ਤੁਸੀਂ ਸਾਡੀ ਮਦਦ ਕੀਤੀ ਹੈ ਸੈਕੰਡ ਵਰਲਡ ਵਾਰ ਦੇ ਵਿੱਚ ਅੰਗਰੇਜ਼, ਤੇ ਉਹਨਾਂ ਨੇ ਕਿਹਾ ਇਹਨੂੰ ਭੁਪਿੰਦਰ ਸਿੰਘ ਨੂੰ ਵੀ ਤੁਹਾਡੀ ਕੋਈ ਇੱਛਾ ਤੇ ਦੱਸੋ, ਤੇ ਇਹਨਾਂ ਨੇ ਕਿਹਾ ਜੀ ਸਾਨੂੰ ਪਾਣੀ ਚਾਹੀਦਾ, ਪਾਣੀ ਦੇ ਦਿਓ।
ਹਾਂਜੀ,
ਤੇ ਕਿਉਂਕਿ ਪੈਪਸੂ ਜਿਹੜਾ ਵਾ ਉਹ Punjab ਦਾ ਹਿੱਸਾ ਨਹੀਂ ਸੀ, ਤੇ ਅੰਗਰੇਜ਼ਾਂ ਨੇ ਕਿਹਾ ਵੀ ਪਾਣੀ ਤੇ ਦੇ ਦਾਂਗੇ ਪਰ ਤੁਹਾਨੂੰ ਉਹਦੀ ਉਹਦੇ ਪੈਸੇ ਦੇਣੇ ਪੈਣਗੇ।
ਦੇਣੇ ਪੈਣਗੇ।
ਜਿਹੜੀ ਪਹਿਲੀ ਨਹਿਰ ਕੱਢੀ ਨਾ, ਅੱਪਰ ਬਾਰੀ ਦੁਆਬ ਨਹਿਰਾਂ ਬਾਅਦ ਚ ਨਿਕਲੀਆਂ ਨੇ ਜਿਹੜੀਆਂ ਗੋਰਿਆਂ ਨੇ ਕੱਢੀਆਂ, ਪਹਿਲੀ ਨਹਿਰ ਜਿਹੜੀ ਆ ਉਹ ਸਰਹੰਦ ਕਨਾਲ ਨਹਿਰ ਜਿਹੜੀ ਉਹ ਦੋਰਾਹੇ ਵਾਲੀ।
ਹਾਂ ਹਾਂਜੀ ਹਾਂਜੀ ਹਾਂ, ਇਹ ਰਾਜਸਥਾਨ ਨੂੰ ਪਾਣੀ ਲੈ ਕੇ ਜਾਂਦੀ ਹੈ ਨਾ।
ਨਹਿਰ ਆ। ਹਾਂਜੀ, ਅੱਛਾ, ਉਹ ਜਿਹੜੀ ਨਹਿਰ ਕੱਢੀ ਸੀਗੀ ਤੇ ਉਹ ਨਹਿਰ ਦਾ ਪਾਣੀ ਜਿੰਨਾ ਚਿਰ ਪੈਪਸੂ ਸਟੇਟ ਵੱਖਰੀ ਰਹੀ, ਜਿੰਨਾ ਚਿਰ ਉਹ Punjab ਦਾ ਹਿੱਸਾ ਨਹੀਂ ਬਣੀ, ਉਹਦੀ ਪੇਮੈਂਟ ਕਰਦੇ ਰਹੇ Punjab ਨੂੰ।
ਹੂੰ ਉਹ ਵੀ ਕਰਦੇ ਰਹੇ ਨੇ, ਰਾਜਸਥਾਨ ਵਾਲੇ ਵੀ ਕਰਦੇ ਰਹੇ ਨੇ।
ਇਸੇ ਇਸੇ ਤਰ੍ਹਾਂ ਬੀਕਾਨੇਰ ਦਾ ਸੀਗਾ। ਪਰ ਦੂਜੀ ਗੱਲ ਜਿਹੜੀ ਹੁਣ ਕਹਿ ਰਹੇ ਆ, ਉਹਨਾਂ ਨੇ ਮੈਨੂੰ ਇੱਕ ਹੋਰ ਨਵੀਂ ਗੱਲ ਦੱਸੀ।
ਹਾਂਜੀ,
ਮੈਂ ਕਿਹਾ ਫਿਰ ਇਹਦਾ ਹੱਲ ਕੀ ਆ ਮਸਲੇ ਦਾ? ਉਹ ਕਹਿੰਦੇ ਆ ਕਿ ਜੇ ਆਪਾਂ ਪਾਣੀਆਂ ਦੀ ਗੱਲ ਕਰਦੇ ਆ, ਜਦੋਂ ਰਾਜਸਥਾਨ ਵਾਲੇ ਪਾਣੀ ਦੀ ਜਾਂ ਜਿਹੜਾ ਦਿੱਲੀ ਨੂੰ ਅਸੀਂ ਪਾਣੀ ਦਿੰਦੇ ਆ, ਉਹਦਾ ਹਰਜਾਨਾ ਇਹਨਾਂ ਨੂੰ ਡੈਫੀਨੇਟਲੀ ਦੇਣਾ ਚਾਹੀਦਾ, ਤੇ ਜੇ ਰਾਜਸਥਾਨ ਇੰਨਾ ਪੈਸੇ ਨਹੀਂ ਦੇ ਸਕਦਾ, ਤੇ ਉਹਨਾਂ ਨੇ ਮੈਨੂੰ ਇੱਕ ਹੋਰ ਗੱਲ ਦੱਸੀ।
ਦੇਣਾ ਚਾਹੀਦਾ, ਬਿਲਕੁਲ ਦੇਣਾ ਚਾਹੀਦਾ।
ਉਹ ਕਹਿੰਦੇ ਕਿ ਜਿਹੜੀ ਨਹਿਰ ਰਾਜਸਥਾਨ ਨੂੰ ਜਾਂਦੀ ਹੈ ਨਾ, ਉਹਦਾ ਪਰਪਸ ਇੱਕ ਤੇ ਇਹ ਸੀ, ਜਿਵੇਂ ਤੁਸੀਂ ਕਿਹਾ ਕਿ ਉੱਥੇ ਪੀਣ ਵਾਲਾ ਪਾਣੀ ਮੁਹੱਈਆ ਕਰਾਉਣਾ, ਤੇ ਦੂਜਾ ਉਹਦਾ ਵੱਡਾ ਪਰਪਸ ਸੀਗਾ ਭਾਰਤ ਦੀ ਆਰਮੀ ਦੀ ਲੋੜ ਸੀਗੀ।
ਹੂੰ ਹਾਂ
ਉਹ ਕਹਿੰਦੇ ਸੀ ਕਿ ਜੇ ਵਾਹਗਾ ਬਾਰਡਰ ਤੋਂ ਚੱਲੀਏ ਤੇ ਸਾਡੇ ਕੋਲ ਕੋਈ ਵੀ ਐਸੀ ਵਾਟਰ ਬੋਡੀ ਨਹੀਂ ਆ ਜਿਹਦੇ ਨਾਲ ਇੱਕ ਡਿਫੈਂਸ ਦਾ ਕੰਮ ਕਰਦੀ ਆ ਉਹ। ਤੁਹਾਨੂੰ ਯਾਦ ਹੋਣਾ ਜਦੋਂ ਖੇਮਕਰਨ ਬਾਰਡਰ ਤੇ ਲੜਾਈ ਲੱਗੀ ਉੱਨੀ ਸੌ ਪੈਂਹਠ ਦੀ, ਜਿਹਨੂੰ ਇਹ ਆਸਲ ਵਾਲੀ, ਜਿਹਦੇ ਚੋਂ ਆਪਣਾ ਮੁਹੰਮਦ ਕਿਹੜਾ ਸੀ ਜੋ ਮੁਸਲਿਮ, ਜਿਹਨੇ ਵਿਚਾਰੇ ਨੇ ਬੜੀ ਕੁਰਬਾਨੀ ਦਿੱਤੀ ਸੀਗੀ, ਤੇ ਉਦੋਂ ਟੈਂਕ ਖੇਮਕਰਨ ਤੋਂ ਅੱਗੇ ਕਿੱਥੋਂ ਤੱਕ ਆ ਗਏ ਸੀ, ਆਸਲ ਤੱਕ।
ਹੂੰ
ਤੇ ਉਦੋਂ ਕੀ ਹੋਇਆ ਕਿ ਇਹਨਾਂ ਨੂੰ ਨਹਿਰ ਤੋੜਨੀ ਪਈ, ਉਹ ਸਾਰੇ ਟੈਂਕ ਵਿੱਚ ਫਸ ਗਏ। ਤੇ ਜਿਹੜੀ ਨਹਿਰ ਹੁੰਦੀ ਆ ਉਹ ਇੱਕ ਵਾਟਰ ਬੋਡੀ ਜਿਹੜੀ ਹੁੰਦੀ ਆ, ਇੱਕ ਡਿਫੈਂਸ ਵੀ ਹੁੰਦੀ ਆ, ਤੇ ਉਹ ਡਿਫੈਂਸ ਪਰਪਸ ਲਈ ਭਾਰਤ ਦੀ ਆਰਮੀ ਦੀ ਮੰਗ ਸੀ ਤੇ ਕੇਂਦਰ ਸਰਕਾਰ ਨੇ ਉਹਨੂੰ ਮੁੱਖ ਰੱਖ ਕੇ ਉਹ ਵੀ ਨਹਿਰ ਕੱਢੀ ਸੀ। ਤੇ ਜੇ ਕੇਂਦਰ ਸਰਕਾਰ ਅੱਜ ਚਾਹਵੇ, ਜੇ ਰਾਜਸਥਾਨ ਉਹਦਾ ਹਰਜਾਨਾ ਨਹੀਂ ਦੇ ਸਕਦਾ, ਤੇ ਕੇਂਦਰ ਸਰਕਾਰ ਉਹ ਖਰਚਾ ਪੂਰਾ ਕਰੇ, ਕਿਉਂਕਿ ਡਿਫੈਂਸ ਦਾ ਕੰਮ ਵੀ ਕੀਤਾ।
ਨਹੀਂ, ਦੇਖੋ, Punjab ਜਦੋਂ ਕੋਲਾ ਲੈਂਦਾ, Punjab ਜਦੋਂ ਬਿਜਲੀ ਲੈਂਦਾ, ਨਾ ਸੌਰੀ ਬਜਰੀ ਲੈਂਦਾ, Punjab ਜਦੋਂ ਮਾਰਬਲ ਲਿਆਉਂਦਾ ਰਾਜਸਥਾਨ ਤੋਂ, ਉਹ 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 ਪੈਸੇ ਦਿੰਦੇ ਨਹੀਂ ਦਿੰਦੇ? ਸਾਨੂੰ ਬਿਹਾਰ ਤੋਂ ਕੋਲਾ ਆਉਂਦਾ ਹੈ, ਹਨਾ, ਤੇ ਰਾਜਸਥਾਨ ਕਿਉਂ ਨਹੀਂ ਕਿਉਂ ਕਿਉਂ ਨਹੀਂ ਦੇ ਸਕਦਾ? ਉਹਨੂੰ ਦੇਣਾ ਚਾਹੀਦਾ ਉਹ।
ਨਹੀਂ ਨਹੀਂ, ਮੰਨ ਲਓ ਵੀ ਰਾਜਸਥਾਨ ਦੀ ਸਥਿਤੀ ਨਾ ਹੋਵੇ, ਜਦੋਂ ਤੋਂ ਹੀ ਮੰਗਦੇ ਆ, ਜਦੋਂ ਤੋਂ ਪਾਣੀ ਜਾ ਰਿਹਾ, ਤੇ ਉਹ ਇੰਨਾ ਕੁ ਜ਼ਿਆਦਾ ਪੈਸਾ ਬਣ ਗਿਆ ਵਾ ਜੇ ਤੇ ਜਿਹੜਾ Punjab ਦਾ ਸਾਰਾ ਕਰਜ਼ਾ ਉਹ ਲੱਥ ਸਕਦਾ, ਤੇ ਕਿਉਂ ਨਾ ਫਿਰ ਕੇਂਦਰ ਸਰਕਾਰ ਉਹਦੀ ਭਰਪਾਈ ਕਰੇ?
ਹਾਂ, ਉਹਦੇ ਨਾਲ Punjab ਦੀ ਡਿਵੈਲਪਮੈਂਟ ਹੋ ਸਕਦੀ ਹੈ। Punjab ਨਹੀਂ, ਦੇਖੋ, ਕੇਂਦਰ ਤਾਂ
ਕੇਂਦਰ ਸਰਕਾਰ ਕੋਲ ਪੈਸਾ ਵੀ ਆ।
ਕਈ ਵਾਰੀ ਬਲ ਸਾਹਿਬ ਮੇਰੇ ਨਾਲ ਲੜਨ ਲੱਗ ਜਾਂਦੇ ਨੇ ਵੀ ਤੂੰ ਇੱਕ ਪਾਸੜ ਹੋ ਜਾਂਦੀ ਆ। ਵੀ ਗੱਲ ਇਹ ਹੈ ਕਿ ਕੇਂਦਰ Punjab ਨਾਲ ਮਤਰੇਈਆਂ ਵਾਲਾ ਸਲੂਕ ਕਰਦਾ, ਭਾਵੇਂ ਉਹ ਕਾਂਗਰਸੀ ਚਾਹੇ ਉਹ ਹੈਗੀ ਆ ਬੀਜੇਪੀ, Punjab ਨੂੰ ਹਰ ਤਰ੍ਹਾਂ ਦੇ ਨਾਲ ਦਬਾਉਣਾ ਚਾਹੁੰਦੇ ਆ।
ਹੂੰ
ਉਹ ਇਹ ਨਹੀਂ ਸਮਝਦੇ ਕਿ ਇਹ ਬਾਰਡਰ ਸਟੇਟ ਹੈ, ਜੇ Punjab ਕਮਜ਼ੋਰ ਹੋਊਗਾ ਉਹਦੇ ਨਾਲ ਕੇਂਦਰ ਵੀ ਕਮਜ਼ੋਰ ਹੋਊਗਾ।
ਚਲੋ ਇਹ ਵੱਡੇ ਮੁੱਦੇ ਆਪਾਂ ਛੇੜਦੇ, ਇਹਨਾਂ ਮੁੱਦਿਆਂ ਤੇ ਲੜੂਗਾ ਕੌਣ?
ਹਾਂ,
ਅਕਾਲੀ ਦਲ ਤੇ ਖਤਮ ਹੋ ਗਿਆ, ਕੌਣ ਲੜੂਗਾ ਹੁਣ?
ਦੇਖੋ ਹੁਣ ਮਤਲਬ ਕੀ ਨਿਕਲ ਕੇ ਆਉਂਦਾ ਕੋਈ ਲੋਕ, ਮੈਂ ਰੋਜ਼ ਸੋਸ਼ਲ ਮੀਡੀਆ ਤੇ ਵੀ ਦੇਖਦੀ, ਚੈੱਕ ਕਰਕੇ, ਲੋਕ ਇਹਨਾਂ ਮੁੱਦਿਆਂ ਨੂੰ ਹੁਣ ਉਠਾ ਰਹੇ ਨੇ, ਜਿੱਥੇ ਫੈਕਟਰੀਆਂ ਦਾ ਗੰਦਾ ਪਾਣੀ ਪੈ ਰਿਹਾ ਹੈ, ਪੰਜਾਬੀ ਨਹੀਂ ਸਕੂਲਾਂ 'ਚ ਲਾਗੂ ਹੋ ਰਹੀ, ਪਾਣੀ ਜਾ ਰਿਹਾ ਉਹਦੇ ਲਈ ਵੀ।
ਨਹੀਂ ਡਾਕਟਰ ਸਾਹਿਬ, ਕੌਣ ਕੌਣ ਲੋਕ ਉਠਾ ਰਹੇ ਨੇ?
ਨਹੀਂ ਨਹੀਂ, ਬਹੁਤ ਬਹੁਤ
ਜੇ ਜੇ ਕੱਲੀ ਕਿਸਾਨ ਮੂਵਮੈਂਟ ਦੀ ਗੱਲ ਕਰੀਏ ਤੇ ਕਿਸਾਨਾਂ ਕੋਲੋਂ ਵੀ ਉਹਨਾਂ ਦਾ ਬੁਰਾ ਹਾਲ ਹੋ ਗਿਆ।
ਨਹੀਂ, ਕਿਸਾਨਾਂ ਨੂੰ ਤੁਸੀਂ ਗੱਲ ਛੱਡੋ, ਆਮ ਵੀ ਚਾਹੇ ਉਹ ਸੋਸ਼ਲ ਵਰਕਰ ਨੇ, ਚਾਹੇ ਉਹ ਮਤਲਬ ਆਮ ਲੋਕ ਨੇ, ਈਵਨ ਤੁਸੀਂ ਇਹ ਕਹਿ ਲਓ ਵੀ ਨੌਜਵਾਨ ਮੁੰਡੇ ਵੀ ਉੱਠ ਉੱਠ ਕੇ ਉਹ ਦਿਖਾਉਂਦੇ ਨੇ ਵੀ ਆਹ ਦੇਖੋ ਪਾਣੀ ਕਿੱਥੇ ਪੈ ਰਿਹਾ। ਜੇ ਇਦਾਂ ਦੀ ਜਾਗਰਤੀ ਆਊਗੀ, ਲੋਕ ਉੱਠਣਗੇ ਤਾਂ ਵਿੱਚੋਂ ਕੁਛ ਨਾ ਕੁਛ ਕੁਛ ਨਾ ਕੁਛ ਨਿਕਲੂਗਾ ਹੀ।
ਅੱਛਾ ਡਾਕਟਰ ਸਾਹਿਬ, ਜਿੱਥੋਂ ਤੱਕ ਕਿਸਾਨ ਮੂਵਮੈਂਟ ਦਾ ਸੰਬੰਧ ਹੈ, ਪਿਛਲੇ ਦਿਨੀ ਇੱਥੇ ਕੰਵਰ ਸੰਧੂ ਹੋਰਾਂ ਨੇ ਇੱਕ Punjab ਇਨਕਲੇਵ ਕਰਾਇਆ ਸੀ। ਉਹਦੇ ਵਿੱਚ ਇੱਕ ਸੱਜਣ ਨੇ ਕੁਐਸਚਨ ਕੀਤਾ, ਹਿੰਦੂ ਜੈਂਟਲਮੈਨ ਸੀਗਾ ਤੇ ਹੈਗਾ ਵੀ ਮਾਝੇ ਏਰੀਏ ਦਾ ਸੀਗਾ। ਉਹ ਕਹਿੰਦਾ ਕਿ ਮੇਰੀ ਅੰਮ੍ਰਿਤਸਰ ਦੇ ਵਿੱਚ ਵੀ ਏਜੰਸੀ ਹੈ ਮੋਟਰ ਪਾਰਟ ਦੀ, ਹੰਡੋਈ ਦੀ, ਪੱਟੀ 'ਚ ਵੀ ਆ, ਤਰਨਤਾਰਨ 'ਚ ਵੀ ਆ। ਤੇ ਉਹ ਕਹਿੰਦਾ ਕਿ ਉੱਥੇ ਗੁੰਡਾਗਰਦੀ ਚੱਲ ਰਹੀ ਆ, ਨਿੱਕੇ ਨਿੱਕੇ ਗਰੁੱਪ ਨੇ, ਕੋਈ ਉਹਨਾਂ ਦੀ ਲੀਡਰਸ਼ਿਪ ਨਹੀਂ ਵੀ ਐਸਕੇਐਮ ਹੀ ਸਾਰਾ ਕੁਝ ਚਲਾ ਰਿਹਾ। ਹਰ ਤਿੰਨਾਂ ਤਿੰਨਾਂ ਦੋ ਦੋ ਪਿੰਡਾਂ 'ਚ ਨਾ ਜਿੱਦਾਂ ਸਰਦਾਰੀਆਂ ਬਣੀਆਂ ਨੇ, ਉਹ ਕਿਸਾਨ ਮੂਵਮੈਂਟ ਦੇ ਨਾਂ ਤੇ ਗੁੰਡਾਗਰਦੀ ਹੋ ਰਹੀ ਆ। ਉਹ ਕਹਿੰਦਾ ਕਿ ਅਸੀਂ ਇੱਕ ਵਰਕਰ ਆਪਣਾ ਜਿਹੜਾ ਉਹ ਕੰਮ ਨਹੀਂ ਸੀ ਕਰਦਾ ਜਾਂ ਐਬਸੈਂਟ ਰਹਿੰਦਾ ਸੀ, ਉਹਨੂੰ ਹੀ ਕੱਢਤਾ। ਤੇ ਉਹ ਦੂਜੇ ਦਿਨ ਕਹਿੰਦਾ ਦੋ ਤਿੰਨ ਕਿਸਾਨ ਲੀਡਰ ਤੇ ਨਾਲ ਬੰਦੇ ਲੈ ਕੇ ਆਏਗਾ ਜੀ, ਧਮਕੀਆਂ ਦੇਣ ਵੀ ਕਿੱਦਾਂ ਕੱਢ ਸਕਦੇ ਤੁਸੀਂ ਇਹਨੂੰ ਰੱਖੋ। ਮਤਲਬ ਉਹ ਹਰ ਕੰਮ 'ਚ ਦਖਲਅੰਦਾਜ਼ੀ ਬਦਮਾਸ਼ੀ ਵਰਗੀ ਹੋ ਰਹੀ ਆ, ਬਾਰ-ਬਾਰ ਸੜਕਾਂ ਰੋਕਣ ਤੋਂ ਲੋਕੀ ਤੰਗ ਹੋ ਰਹੇ ਆ।
ਹੋ ਰਹੀ ਹੈ।
ਕਿਸਾਨ ਮੂਵਮੈਂਟ ਦੇ ਖਿਲਾਫ ਵੀ ਲੋਕ ਹੁਣ ਜਿਹੜੇ ਆ ਉਹ ਕਹਿ ਰਹੇ ਆ ਵੀ ਤੁਸੀਂ ਏਦਾਂ ਗੁੰਡਾਗਰਦੀ ਨਹੀਂ ਕਰ ਸਕਦੇ ਹੁਣ, ਠੀਕ ਹੈ ਤੁਸੀਂ ਤਾਂ ਇਤਿਹਾਸ ਸਿਰਜਿਆ, ਅਸੀਂ ਤੁਹਾਡੇ ਨਾਲ ਖੜੇ ਸੀ।
ਹੂੰ ਹੂੰ
ਹੁਣ ਕਿਸਾਨ ਮੂਵਮੈਂਟਾਂ ਬਹੁਤ ਵੀਕ ਹੋਈਆਂ। ਮੈਂ ਦਰਸ਼ਨਪਾਲ ਹੋਰਾਂ ਨਾਲ ਇੰਟਰਵਿਊ ਕਰਕੇ ਆਇਆ, ਉਹਨਾਂ ਨੂੰ ਮੈਂ ਪੁੱਛਿਆ ਸੀਗਾ ਵੀ ਤੁਸੀਂ ਅੱਗੇ ਨੂੰ ਸਟਰੋਂਗ ਹੋਏ ਹੋ ਕਿ ਕਮਜ਼ੋਰ ਹੋਏ ਹੋ? ਸਾਨੂੰ ਦੇਖ ਰਿਹਾ ਕਮਜ਼ੋਰ ਹੋਏ, ਪਰ ਲੀਡਰ ਕਹਿ ਰਹੇ ਨਹੀਂ ਅਸੀਂ ਤਾਂ ਬਹੁਤ ਸਟਰੋਂਗ ਹੋਏ ਆ, ਅਸੀਂ ਤਾਂ ਸਾਰੇ ਹਿੰਦੁਸਤਾਨ 'ਚ ਯੂਨਿਟ ਬਣਾ ਲਿਆ।
ਹੂੰ
ਪਰ ਕੀ ਤੁਹਾਨੂੰ ਲੱਗਦਾ ਕਿ ਅੱਗੇ ਵਰਗੀ ਮੂਵਮੈਂਟ 'ਚ?
ਉਹ ਯੂਨਿਟ ਤਾਂ ਉਦਾਂ ਹੀ ਹੈ ਨਾ ਹੁਣ, ਜਿਵੇਂ ਮਤਲਬ ਕਾਮਰੇਡਾਂ ਨੇ ਵੀ ਬਣਾਏ ਹੋਏ ਸੀਗੇ ਹਨਾ, ਉਸੇ ਭੁਲੇਖੇ 'ਚ ਰਹੇ ਵੀ ਲੋਕੀ ਸਾਡੇ ਨਾਲ ਨੇ, ਤੇ ਪਰ ਲੀਡ ਕਰ ਨਹੀਂ ਸਕੇ।
ਹੂੰ ਹੂੰ
ਫਿਰ ਇਹ ਕਿਸਾਨ ਮੂਵਮੈਂਟ ਵੀ ਫੇਲ ਤਾਂ ਹੋਊਗੀ ਫਿਰ ਜੇ ਸੋਚ ਸਮਝ ਕੇ ਅਸੀਂ ਨਹੀਂ ਚੱਲਦੇ, ਜਿਵੇਂ ਅਕਾਲੀ ਵੀ ਫੇਲ ਹੋਏ ਨੇ।
ਨਹੀਂ, ਮੇਰਾ ਸਵਾਲ ਤੇ ਫਿਰ ਉਹੀ ਆ ਕਿ Punjab ਦੇ ਮਸਲੇ ਬੇਸ਼ੁਮਾਰ ਅਸੀਂ ਗਿਣਾਈ ਜਾਂਦੇ ਆ, ਸਾਰੇ ਲੋਕ ਗਿਣਾਈ ਜਾਂਦੇ ਆ। ਇਹਨਾਂ ਦੇ ਹੱਲ ਲਈ ਜਿੰਨਾ ਚਿਰ ਸਾਡੇ ਕੋਲ ਕੋਈ ਢੁਕਵੀਂ ਲੀਡਰਸ਼ਿਪ ਨਹੀਂ ਪੈਦਾ ਹੁੰਦੀ, ਕੱਲੇ ਕੱਲੇ ਭਾਈ ਪਾਈ ਜਾਈਏ ਫੇਸਬੁੱਕ ਤੇ, ਟੀਵੀ ਤੇ, ਜੋ ਮਰਜ਼ੀ ਬਹਿਸਾਂ ਕਰੀਏ, ਇਹਦਾ ਕੋਈ ਮਕਸਦ ਨਹੀਂ ਪੂਰਾ ਹੁੰਦਾ ਨਾ।
ਹੂੰ
ਆਪਾਂ ਕਹਿੰਦੇ ਕਿ ਅਸੀਂ ਆਪਣਾ ਫਰਜ਼ ਪੂਰਾ ਕਰਤਾ ਜੀ, ਅਸੀਂ ਤੇ ਮੁੱਦੇ ਉਠਾ ਦਿੱਤੇ, ਮੁੱਦੇ ਨੂੰ ਹੱਲ ਕੌਣ ਕਰੂਗਾ?
ਨਹੀਂ, ਹੁਣ ਇਹ ਤਾਂ ਹੱਲ ਹੁਣ ਆਪਾਂ ਇੱਥੇ ਸਟੂਡੀਓ 'ਚ ਬੈਠੇ ਕੀ ਦੱਸ ਸਕਦੇ ਹਾਂ?
ਮੈਂ ਉਹੀ ਕਹਿ ਰਿਹਾ ਨਾ,
ਜੇ ਤਾਂ ਆਪਾਂ ਲੋਕਾਂ ਦੇ ਵਿੱਚ ਵਿਚਰਦੇ ਹੋਈਏ ਫਿਰ ਤਾਂ ਆਪਾਂ ਉੱਥੇ ਦੱਸ ਸਕਦੇ ਵੀ ਨਹੀਂ ਆਹ ਸਿਆਣਾ ਬੰਦਾ, ਇਹਨੂੰ ਬਾਗਡੋਰ ਸੰਭਾਲ ਲੈਣੀ ਚਾਹੀਦੀ ਆ, ਹਨਾ। ਪਰ ਹਾਲੇ ਕੋਈ ਨਜ਼ਰ ਆਉਂਦਾ ਨਹੀਂ ਸਿਆਣਾ ਬੰਦਾ, ਕਿਉਂਕਿ ਅਕਾਲੀਆਂ 'ਚ ਤੇ ਬਿਲਕੁਲ ਹੈ ਨਹੀਂ ਹੈ, ਸਾਰੇ ਪਿਛਲੱਗ ਨੇ ਸੁਖਬੀਰ ਦੇ ਕਹਿ ਲਓ, ਚਾਹੇ ਉਹ ਦੂਜੇ ਪਾਸੇ ਕਹਿ ਲਓ, ਆਪਣੀ ਆਪਣੀ ਰੋਟੀ ਹੈ ਜਿਹੜੀ ਉਹਨੂੰ ਸੇਫ ਕਰਨ ਦੇ ਵਿੱਚ ਲੱਗੇ ਹੋਏ ਨੇ। ਬਾਕੀ ਦੇਖੋ ਕੁਛ ਨਾ ਕੁਛ ਤਾਂ ਨਿਕਲੂਗਾ ਹੀ। ਹੁਣ ਜਿਹੜੀ ਇੰਨੀ ਚਰਨਿੰਗ ਹੋ ਰਹੀ ਆ,
ਫਿਰ ਉਹ ਦੋ ਪੁਰਾਣੇ ਸਵਾਲ ਅਖੀਰ ਦੇ ਵਿੱਚ ਚਰਨਿੰਗ ਤੇ ਚਲੋ ਹੋਈ ਜਾਵੇ, ਚੰਗੀ ਗੱਲ ਆ, ਉਹ ਚੋਂ ਕੁਝ ਨਿਕਲੇ ਵੀ, ਮੱਖਣ ਵੀ ਆਵੇ ਨਾ ਉੱਤੇ, ਆਪਾਂ ਪਾਣੀ ਨਾ ਨਾ ਰਿੜਕੀ ਜਾਈਏ ਇਕੱਲਾ।
ਆਊ ਆ ਜਾਊਗਾ ਆ ਜਾਊਗਾ। ਨਹੀਂ, ਮੈਂ ਤਾਂ ਹੋਪਫੁਲ ਆ ਵੀ ਕੁਛ ਨਾ ਕੁਛ, ਜਿਹੜੇ ਲੋਕ ਕਦੇ ਦੇਖੋ ਇੰਨੀ ਆਵਾਜ਼ਾਂ ਉੱਠੀਆਂ ਨਹੀਂ ਜਿੰਨੀਆਂ ਅੱਜ ਕੱਲ੍ਹ ਉੱਠ ਰਹੀਆਂ ਨੇ, ਲੋਕ ਜਾਗਰਤ ਹੋਣਗੇ, ਕੁਛ ਨਾ ਕੁਛ ਤਾਂ ਹੋਊਗਾ ਹੀ ਇਹਦੇ ਵਿੱਚ। ਇੰਨੀ ਇੰਨੀ ਗੱਲ ਅਕਾਲੀਆਂ 'ਚ ਵੀ ਆ ਜਾਣਗੇ ਨਵੇਂ ਬਥੇਰੇ ਲੋਕ ਜਿਹੜੇ।
ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਨਵੇਂ ਰੂਪ ਦੇ ਵਿੱਚ ਅਕਾਲੀ ਦਲ ਆਏਗਾ, ਜਿਹਦੇ ਵਿੱਚ ਪੁਰਾਣੀ ਲੀਡਰਸ਼ਿਪ ਨੂੰ ਦਰਕਾਰ ਕਿ ਲੋਕ।
ਦੇਖੋ, ਪੁਰਾਣੀ ਲੀਡਰਸ਼ਿਪ ਨੂੰ ਤਾਂ ਲਾਂਭੇ ਹੋਣਾ ਹੀ ਪੈਣਾ, ਉਹ ਚਾਹੇ ਖੁਸ਼ੀ ਨਾਲ ਹੋ ਜਾਣ ਚਾਹੇ ਦੁਖੀ ਹੋ ਕੇ ਹੋ ਜਾਣ, ਉਹਨਾਂ ਦੇ ਤਾਂ ਲੋਕਾਂ ਦਾ ਇਤਬਾਰ ਹੁਣ ਨਹੀਂ ਰਿਹਾ ਹੈਗਾ। ਠੀਕ ਹੈ, ਐਸਜੀਪੀਸੀ ਦੀਆਂ ਵੋਟਾਂ 'ਚ ਜਿੱਤ ਗਏ ਉਹ, ਉੱਥੇ ਉਹਨਾਂ ਦੇ ਹੀ ਬਣਾਏ ਹੋਏ ਨੇ, ਉਹ ਕਿਹੜਾ ਬੰਦੇ ਕੋਈ ਬਾਹਰੋਂ ਗਏ ਸੀਗੇ। ਪਰ ਉਹ ਇਹ ਤਾਂ ਜਦੋਂ ਇਲੈਕਸ਼ਨ ਹੋਣੀ ਹੈ ਜਾਂ ਹੋਰ ਕੁਝ ਆਉਂਦਾ, ਉਦੋਂ ਇਹਨਾਂ ਨੂੰ ਪਰਖਣਾ ਪਊਗਾ ਨਾ ਵੀ ਪਰਖੇ ਜਾਣਗੇ ਉਦੋਂ ਵੀ ਕੀ ਕਿੰਨਾ ਕੁ ਦਮਖਮ ਹੈਗਾ, ਕਿੰਨਾ ਕੁ ਨਹੀਂ ਹੈ, ਉੱਠਣਗੇ।
ਚਲੋ ਡਾਕਟਰ ਸਾਹਿਬ, ਭਾਵੇਂ ਉਹ ਸਿੱਖਾਂ ਦੀ ਪਾਰਟੀ ਰਹੀ ਆ ਜਾਂ ਸਿੱਖ ਉੱਤੇ ਮਾਣ ਬੜਾ ਮਾਣ ਕਰਦੇ ਰਹੇ ਕਿਉਂਕਿ ਉਹਦਾ ਇਤਿਹਾਸ ਬੜਾ ਤਕੜਾ ਰਿਹਾ, ਇਸ ਕਰਕੇ ਉਹਨਾਂ ਦਾ ਦੁੱਖ ਵੀ ਨਾਲ ਨਾਲ ਚੱਲਦਾ।
ਹਾਂਜੀ,
ਚਲੋ ਉਹ ਬਣੇ ਨਾ ਬਣੇ, ਢੱਠੇ ਜੋ ਮਰਜ਼ੀ ਹੋਵੇ, ਰਾਸੀ ਪਾਰਟੀ ਆਖਰਕਾਰ ਇੱਕੋ ਉਹਨਾਂ ਆਪਣੇ ਹਿੱਤ ਵੇਖਣੇ ਆ।
ਹਾਂ ਹੁਣ
ਗੱਲ ਤੇ ਆ ਕਿ Punjab ਦਾ ਕੀ ਬਣੂਗਾ ਫਿਰ, Punjab ਕਿੱਧਰ ਜਾਊਗਾ, Punjab ਨੂੰ ਕੌਣ ਸੰਭਾਲੂਗਾ?
ਦੇਖੋ, Punjab ਨੂੰ ਤੇ ਜਿਹੜੇ ਹੁਣ Punjab 'ਚ ਰਹਿ ਰਹੇ ਨੇ ਉਹਨਾਂ ਨੂੰ ਸੰਭਾਲਣਾ ਹੀ ਪੈਣਾ, ਨਹੀਂ ਸੰਭਾਲਣਗੇ ਫਿਰ ਉੱਜੜ ਜਾਣਗੇ, ਹਨਾ। ਤੇ ਇਹ ਤਾਂ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਉਣਾ ਪਊਗਾ ਹੀ, ਤੇ ਆਉਂਦੇ ਰਹਿੰਦੇ ਵੀ ਹੁੰਦੇ ਨੇ।
ਹੂੰ ਨਹੀਂ ਪਰ ਡਾਕਟਰ ਸਾਹਿਬ ਵੇਖੋ ਨਾ, ਸਮੇਂ ਸਮੇਂ ਤੇ ਲਹਿਰਾਂ ਉੱਠਦੀਆਂ ਰਹੀਆਂ ਨੇ, ਜਿੱਦਾਂ ਆਪਾਂ ਕਿਸਾਨ ਮੂਵਮੈਂਟ ਤੋਂ ਬੜੀਆਂ ਉਮੀਦਾਂ ਪਾਲੀਆਂ ਸੀ।
ਨਹੀਂ, ਹੁਣ ਵੀ ਆਪਾਂ ਨੂੰ ਇੰਨੇ ਨਿਰਾਸ਼ ਨਹੀਂ ਹੋਣਾ ਚਾਹੀਦਾ ਕਿ ਲਹਿਰ ਨਹੀਂ ਉੱਠੂਗੀ, ਲਹਿਰ ਉੱਠੂਗੀ।
ਉਹ ਤੋਂ ਪਹਿਲਾਂ ਉਹ ਤੋਂ ਨਹੀਂ ਉਹ ਤੋਂ ਉਹ ਤੋਂ ਪਹਿਲਾਂ ਵੇਖੋ ਸਿੰਘ ਸਭਾ ਲਹਿਰ ਉੱਠੀ ਆ, ਆਰੀਆ ਸਮਾਜ ਦੀ ਲਹਿਰ ਆਈ ਆ ਤੇ ਕੁਝ ਸੁਧਾਰ ਹੋਏ ਆ, ਜਿਹੜੀਆਂ ਕਮਜ਼ੋਰੀਆਂ ਲੋਕਾਂ ਚ ਆਈਆਂ ਸੀ ਉਹਨਾਂ ਨੂੰ ਦੂਰ ਕੀਤਾ ਗਿਆ, ਨਵੀਂ ਲੀਡਰਸ਼ਿਪ ਵੀ ਉਹ ਚੋਂ ਪੈਦਾ ਹੋਈ ਤੇ ਹੁਣ ਕਿਤੇ ਦੂਰ ਦੂਰ ਤੱਕ
ਨਹੀਂ, ਹੁਣ ਹੁਣ ਵੀ ਹੋ ਜੂਗੀ, ਕੋਈ ਐਡੀ ਗੱਲ ਨਹੀਂ ਹੈਗੀ। ਦੇਖੋ, ਕਿਸਾਨ ਮੋਰਚੇ ਨੇ ਇੰਨੀ ਕੁ ਜਾਗਰਤੀ ਤਾਂ ਲਿਆਂਦੀ ਨਾ, ਹੁਣ ਹੁਣ ਆਪ ਆਈ, ਜੇ ਆਪ ਅੱਗੇ ਨਾ ਆਉਂਦੀ ਤਾਂ ਨੰਗੀ ਨਹੀਂ ਸੀ ਹੋਣੀ, ਹਨਾ। ਤੇ ਹੁਣ ਅੱਗੋਂ ਦੇਖਦੇ ਕੀ ਨਿਕਲਦਾ ਇਹਦੇ ਵਿੱਚੋਂ। ਆਫਟਰ ਆਲ
ਮੈਨੂੰ ਤਾਂ ਇਦਾਂ ਇਦਾਂ ਲੱਗਦਾ ਕਦੀ ਕਦੀ ਡਾਕਟਰ ਸਾਹਿਬ ਕਿਸਾਨ ਮੋਰਚੇ ਨੇ ਜਾਗ੍ਰਿਤੀ ਲਿਆ ਗਿਆ, ਆਪ ਹਨੇਰੇ 'ਚ ਵੜ ਗਏ ਆ, ਸਾਰਾ ਕੁਝ ਕਰਕੇ ਆਪ ਫਿਰ ਹਨੇਰੇ 'ਚ ਗੁੰਮ ਹੋ ਗਏ ਆ।
ਨਹੀਂ ਨਹੀਂ, ਹਨੇਰੇ ਚੋਂ ਬਾਹਰ ਆਉਣਾ ਹੀ ਪੈਣਾ ਉਹਨਾਂ ਨੂੰ। ਜਦੋਂ ਦੇਖੋ ਵਿਗੜਦਾ ਜਾ ਰਿਹਾ ਸਾਰਾ, ਸਭ ਤੋਂ ਵੱਧ ਅਸਰ ਤਾਂ ਕਿਸਾਨੀ ਤੇ ਹੀ ਹੋ ਰਿਹਾ ਨਾ। Punjab ਦੀ ਜਿਹੜੀ ਬਹੁਤੀ ਵਸੋਂ ਆ ਉਹ ਖੇਤੀ ਨਾਲ।
ਮਤਲਬ ਜਿੰਨਾ ਵੱਡਾ ਇਤਿਹਾਸ ਸਿਰਜ ਦਿੱਤਾ ਸੀ, ਜਿੰਨਾ ਲੋਕਾਂ ਨੇ ਸਾਥ ਦਿੱਤਾ ਸੀ, ਉਹਨੂੰ ਆਖਰ ਨਾਲ ਸੰਭਾਲਣਾ ਵੀ ਤੇ ਸੀ ਨਾ।
ਹੂੰ
ਹੁਣ ਇੰਨੀ ਫੁੱਟ ਪਈ ਆ, ਉਹ ਇੱਕ ਦੂਜੇ ਤੇ ਇਲਜ਼ਾਮ ਲਾਈ ਜਾ ਰਹੇ ਆ ਜੀ ਇਦਾਂ ਦੇ, ਹਾਂਜੀ ਕਿੰਨਾ ਕੁਝ ਹੋ ਰਿਹਾ ਤੇ ਕੀ ਲੋਕਾਂ ਦਾ ਵਿਸ਼ਵਾਸ ਤੇ ਇਦਾਂ ਹੀ ਗਵਾਚਦਾ ਨਾ, ਇਦਾਂ ਹੀ ਅਕਾਲੀ ਲੀਡਰਸ਼ਿਪ ਤੋਂ ਗਵਾਚਾ, ਇਦਾਂ ਹੀ ਹੁਣ ਕਿਸਾਨ ਲੀਡਰਸ਼ਿਪ ਤੋਂ ਗਵਾਚ ਰਿਹਾ।
ਹਾਂ, ਸੰਭਾਲਣਾ ਚਾਹੀਦਾ ਸੀ। ਹਾਂ, ਪੈਸੇ ਖਾਣ ਦੇ ਹੋਰ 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 ਨਿੱਕ ਸੁੱਕ ਬਹੁਤ ਕਰਦੇ ਆ, ਕਿੰਨਾ ਕੁਝ ਹੋ ਰਿਹਾ। ਇਹ ਹਾਂ, ਦੇਖੋ, ਸਭ ਤੋਂ ਵੱਡੀ ਗੱਲ ਹੁੰਦੀ ਹੈ ਲੋਕਾਂ ਦੇ ਫੇਥ ਨੂੰ ਜਿੱਤਣਾ। ਜੇ ਤੁਸੀਂ ਲੋਕਾਂ ਨੂੰ ਆਪਣੇ ਨਾਲ ਨਹੀਂ ਰੱਖ ਸਕਦੇ, ਫਿਰ ਅੱਜ ਵੀ ਮਰਿਆ ਬੰਦਾ ਕੱਲ ਵੀ ਮਰਿਆ, ਹਨਾ।
ਹੁਣ ਜੇ ਮੰਨ ਲਓ ਕਿਸਾਨ ਮੂਵਮੈਂਟ ਵਾਲੇ ਦਿੱਲੀ ਮੋਰਚਾ ਲਾ ਲੈਣ, ਕੀ ਅੱਗੇ ਵਰਗਾ ਉਹਨਾਂ ਨੂੰ ਰਿਸਪੌਂਸ ਮਿਲ ਸਕਦਾ?
ਨਹੀਂ ਮਿਲੇਗਾ, ਨਹੀਂ ਮਿਲੇਗਾ ਰਿਸਪਾਂਸ, ਨਹੀਂ ਮਿਲੂਗਾ, ਹੁਣ ਨਹੀਂ ਮਿਲੂਗਾ, ਨਹੀਂ ਮਿਲੂਗਾ।
ਕਦੀ ਨਹੀਂ ਮਿਲੂਗਾ। ਸਾਨੂੰ ਸਭ ਨੂੰ ਪਤਾ ਨਹੀਂ ਮਿਲੂਗਾ, ਕਿਉਂਕਿ ਉਹਨਾਂ ਨੇ ਜਿਹੜੇ ਆਪਣੇ ਹੀ ਪਾਏ ਪੂਰਨੇ ਸੀ, ਜਿਹੜੇ ਉਹਨਾਂ ਨੇ Punjab ਹਰਿਆਣਾ 'ਚ ਇੱਕ ਕਿਸਮ ਦਾ ਭਾਈਚਾਰਾ ਸਿਰਜਿਆ ਸੀ, ਉਹ ਤੋਂ ਪਿੱਛੇ ਹਟ ਗਏ।
ਹੂੰ
ਹੁਣ ਇੱਕ ਆਪੋ 'ਚ ਹੀ ਇੱਕ ਦੂਜੇ ਨੂੰ ਨਿੰਦੀ ਜਾ ਰਹੇ ਆ ਤੇ ਫਿਰ ਕਿੱਦਾਂ ਹੋਏਗਾ?
ਨਿੰਦੀ ਜਾ ਰਿਹਾ, ਬਿਲਕੁਲ ਬਿਲਕੁਲ। ਨਹੀਂ, ਉਹ ਨਹੀਂ ਹੋਣਾ ਨਹੀਂ ਹੈ, ਫਿਰ ਉਸ ਹਿਸਾਬ ਨਾਲ ਨਹੀਂ ਹੋਣਾ। ਇਹ ਤਾਂ ਦੇਖੋ, ਜੇ ਤੁਸੀਂ ਰਸਤੇ ਤੋਂ ਬੰਦਾ ਭਟਕ ਜਾਵੇ ਫਿਰ ਤੁਸੀਂ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ, ਹਨਾ।
ਹਮ
ਉਹ ਹੁਣ ਭਟਕੇ ਹੋਏ ਨੇ, ਜੇ ਸਹੀ ਰਸਤੇ ਤੇ ਚੱਲੋਗੇ ਮੰਜ਼ਿਲ ਤਾਂ ਤਾਂ ਹੀ ਆਉਣੀ ਹੈ, ਹਨਾ। ਇੱਧਰ ਉੱਧਰ ਟੱਕਰਾਂ ਮਾਰਨ ਨਾਲ ਨਹੀਂ ਆਉਂਦੀ ਹੈਗੀ। ਸੋ ਇਹ Punjab ਦਾ, ਜੇ Punjab ਨੇ ਆਪਣੀ ਮੰਜ਼ਿਲ ਤਲਾਸ਼ਣੀ ਹੈ, Punjab ਨੂੰ ਬਚਾਉਣਾ, ਫਿਰ ਕਿਸੇ ਨਾ ਕਿਸੇ ਨੂੰ ਤਾਂ ਸੋਚਵਾਨ ਲੋਕਾਂ ਨੂੰ ਅੱਗੇ ਆਉਣਾ ਹੀ ਪਊਗਾ।
ਬਿਲਕੁਲ ਜੀ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜੇ Punjab ਨੇ ਆਪਣਾ ਭਵਿੱਖ ਸੁਧਾਰਨਾ, Punjab ਦੀ ਧਰਤੀ ਨੂੰ, ਜਿਹਨੂੰ ਅਸੀਂ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਕਹਿੰਦੇ ਆ, ਮੁੜ ਕੇ Punjab ਬਣਾਉਣਾ, ਜਿਹਦੇ ਨਾਅਰੇ ਲੈ ਕੇ ਭਗਵੰਤ ਮਾਨ ਵੀ ਆਏ, ਅਕਾਲੀ ਵੀ ਆਏ, ਕਈ ਲੋਕ ਆਏ, ਪਰ Punjab ਦੀ ਥਾਂ ਉਹਨਾਂ ਨੇ ਆਪੋ ਆਪਣੇ ਘਰ ਹੀ ਭਰੇ ਆ। ਤੇ Punjab ਦੇ ਜਿਹੜੇ ਉੱਥੋਂ ਦੇ ਮੂਲ ਬਸ਼ਿੰਦੇ ਨੇ, ਜਿਹੜੇ ਉੱਥੋਂ ਦੇ ਵਾਸੀ ਨੇ, ਖਾਸ ਕਰਕੇ ਸਿੱਖਾਂ ਦਾ ਜ਼ਿਆਦਾ ਉੱਥੇ ਜ਼ਿਆਦਾ ਜ਼ਿੰਮੇਵਾਰੀ ਬਣ ਜਾਂਦੀ ਆ, ਕਿਉਂਕਿ ਬਾਕੀ ਧਰਮ ਕੋਈ ਮੱਕੇ ਮਦੀਨੇ ਤੋਂ ਆਇਆ ਤੇ ਕੋਈ ਕਹਿੰਦਾ ਮੈਂ ਬਨਾਰਸ ਤੋਂ ਆਇਆ। ਸਿੱਖ ਧਰਮ ਉਸ ਧਰਤੀ ਤੇ ਪੈਦਾ ਹੋਇਆ, ਅਨੰਦਪੁਰ ਸਾਹਿਬ ਦੀ ਧਰਤੀ ਤੇ ਸਿੱਖ ਖਾਲਸਾ ਸਾਜਿਆ ਗਿਆ ਸੀ, ਤੇ ਉਹਨਾਂ ਨੂੰ ਇਸ ਗੱਲ ਦਾ ਮਾਣ ਵੀ ਆ ਤੇ ਨਾਲ ਜ਼ਿੰਮੇਵਾਰੀ ਵੀ ਆ ਕਿ ਉਹ Punjab ਨੂੰ ਸੰਭਾਲਣ। ਜੇ ਸਿੱਖ ਲੀਡਰਸ਼ਿਪ ਵਿੱਚੋਂ ਕੋਈ ਚੰਗੇ ਲੋਕ ਨਹੀਂ ਅੱਗੇ ਆਉਂਦੇ ਤੇ ਆਉਣ ਵਾਲੀ ਸਾਡੀਆਂ ਜਿਹੜੀਆਂ ਪੀੜ੍ਹੀਆਂ ਨੇ, ਵੈਸੇ ਅਸੀਂ ਆਪਣੀਆਂ ਨਵੀਆਂ ਪੀੜ੍ਹੀਆਂ ਲਈ ਕੋਈ ਚੰਗਾ ਛੱਡ ਕੇ ਜਾ ਨਹੀਂ ਰਹੇ, ਤੇ ਉਹਨਾਂ ਪੀੜ੍ਹੀਆਂ ਨੂੰ Punjab ਨੂੰ ਬਚਾਉਣ ਲਈ ਕੋਈ ਨਾ ਕੋਈ ਉਪਰਾਲੇ ਕਰਨੇ ਪੈਣਗੇ। ਨਹੀਂ ਤੇ Punjab ਦੀ ਜਿਹੜੀ ਹਸਤੀ ਆ, ਜਿਹੜਾ ਸ਼ਾਨਾ ਮੱਤਾ ਇਤਿਹਾਸ ਆ, ਉਹ ਫਿਰ ਗਰਕ ਹੋ ਜਾਏਗਾ, ਉਹਨੂੰ ਕੋਈ ਯਾਦ ਨਹੀਂ ਕਰੇਗਾ, ਉਹਦਾ ਨਾਂ ਨਹੀਂ ਲਏਗਾ। ਇਹ ਲੋਕ ਤੇ Punjab ਦਾ ਸ਼ਾਇਦ ਨਾਂ ਵੀ ਬਦਲ ਦੇਣਗੇ, Punjab ਦਾ ਨਾਂ ਵੀ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਕਿੱਥੇ ਪੰਜ ਦਰਿਆਵਾਂ ਦੀ ਧਰਤੀ ਤੇ ਅਸੀਂ ਲੋਹੜੇ ਦਾ ਮਾਣ ਕਰਦੇ ਸਾਂ, ਹੁਣ ਅਸੀਂ ਉਹਨਾਂ ਪਾਣੀਆਂ ਨੂੰ ਤਰਸ ਰਹੇ ਹਾਂ ਤੇ ਧਰਤੀ ਬੰਜਰ ਹੋਣ ਨਾਲ ਵੱਧ ਰਹੀ ਆ। ਤੇ Punjab ਦਾ ਸ਼ਾਇਦ ਨਾਂ ਬਦਲ ਕੇ ਵੀ ਜਿੱਦਾਂ ਦੀ ਹੁਣ ਮੁਹਿੰਮ ਚੱਲੀ ਕੋਈ ਹੋਰ ਰੱਖ ਲੈਣਗੇ, ਤੇ Punjab ਦਾ ਜਿਹੜਾ ਉਹ ਵਾਤਾਵਰਨ ਸੀ, Punjab ਦਾ ਜਿਹੜਾ ਗੁਰੂਆਂ ਦਾ ਸਿਰਜਿਆ ਸਿਧਾਂਤ ਸੀਗਾ, ਉਹ ਸ਼ਾਇਦ ਕਦੀ ਵਾਪਸ ਨਾ ਆ ਸਕੇ। ਅਸੀਂ ਇਸ ਤਰ੍ਹਾਂ ਨਿਰਾਸ਼ਾ 'ਚ ਨਾ ਜਾਈਏ, ਕਿਤੇ ਨਾ ਕਿਤੇ ਮੁੜ ਉਮੀਦ ਰੱਖੀਏ ਕਿ ਜਿਵੇਂ ਤੇ ਡਾਕਟਰ ਸਾਹਿਬ ਕਹਿ ਰਹੇ ਆ ਕਿ ਕੋਈ ਉੱਠੇਗਾ ਤੇ Punjab ਨੂੰ।
ਹਾਂ ਜੀ, ਬਿਲਕੁਲ। ਹਾਂ, ਕੋਈ ਹਰਿਓ ਹਰਿਆ ਬੂਟ ਰਹੇ ਹੋਏ ਹਨਾ, ਕਿਸੇ ਨਾ ਕਿਸੇ ਨੂੰ ਉੱਠਣਾ ਹੀ ਪੈਣਾ ਤੇ ਉੱਠ ਖੜੂਗਾ, ਕੋਈ ਨਾ ਕੋਈ ਅੱਗੇ ਆਊਗਾ।
ਹਾਂਜੀ, ਚਲੋ ਆਪਾਂ ਇਸੇ ਉਮੀਦ ਨਾਲ ਅੱਜ ਦਾ ਪ੍ਰੋਗਰਾਮ ਕਰਦੇ ਹਾਂ ਸਮਾਪਤ।
Punjab ਦਾ ਹਮਦਰਦੀ, Punjab ਬਾਰੇ ਸੋਚਣ ਵਾਲਾ ਅੱਗੇ ਆਉਣਗੇ ਲੋਕੀ।
ਬਿਲਕੁਲ ਜੀ, ਅਸੀਂ ਇਸੇ ਉਮੀਦ ਨਾਲ ਅੱਜ ਦਾ ਪ੍ਰੋਗਰਾਮ ਤੁਹਾਡੇ ਕੋਲ ਇਜਾਜ਼ਤ ਲੈਂਦੇ ਹਾਂ। ਤੁਸੀਂ ਡਾਕਟਰ ਸਾਹਿਬ ਆਏ, ਤੁਹਾਡਾ ਬਹੁਤ ਸ਼ੁਕਰੀਆ, ਬੜੀਆਂ ਚੰਗੀਆਂ ਗੱਲਾਂ ਦੱਸੀਆਂ, ਤੇ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
Thank you, thank you.
ਸਭ ਨੂੰ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।